ਉੱਡਣ ਵਾਲਾ ਲਿਆ ਛਤਰੀ ਜੀ, ਇੰਜਣ ਜਿਹਾ ਚੱਲਦਾ ਸੀ, ਬਲੈਡਰ ਜਿਹਾ ਜੀ, ਉਹਦੇ ਵਿੱਚ ਜਾਣਾ ਪਿੰਡ ਦੇ ਉੱਤੋਂ ਦੀ, ਉਹਨੇ ਗੇੜੇ ਕੱਢਣੇ। ਇੱਕ ਦਿਨ ਮੈਨੂੰ ਕਹਿੰਦਾ, ਆ ਜਾ ਤੂੰ ਘੁੰਮਣਾ ਤਾਂ ਉੱਤੇ ਚੜਾਵਾਂ ਤੈਨੂੰ। ਮੈਂ ਕਿਹਾ ਨਾ ਭਰਾਵਾ, ਮੈਨੂੰ ਤਾਂ ਡਰ ਲੱਗਦਾ, ਮੈਂ ਤਾਂ ਉੱਤੋਂ ਧੱਤ ਸੁੱਟ ਕੇ ਕੀ ਕਰਾਂ। ਉਹਨੂੰ ਨਹੀਂ ਡਰਦਾ ਸੀਗਾ ਜੀ, ਬਹੁਤ ਗੇੜੇ ਗੂੜੇ ਦਿੰਦਾ।
ਕਿ ਕਿਸਾਨ ਮੋਰਚੇ ਵੇਲੇ ਸਟੇਜ ਤੇ ਚੜ੍ਹਿਆ ਹੋਇਆ ਸੀ ਤੇ ਕਿਸਾਨਾਂ ਦੇ ਹੱਕ 'ਚ ਗੱਲ ਕਰ ਰਹੇ ਸੀ, ਜਿੱਥੇ ਇਸ ਪਿੱਛੇ ਇਹਦੇ ਬਾਪ ਦੀ ਕਰਮ ਸਿੰਘ ਦੀ ਡੈਥ ਹੋ ਗਈ। ਇਹਨੂੰ ਸਟੇਜ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ, ਇਹਨੂੰ ਸਟੇਜ ਤੇ ਚੜ੍ਹਿਆ ਨੂੰ ਸੁਨੇਹਾ ਮਿਲਿਆ ਸੀ ਵੀ ਤੇਰੇ ਫਾਦਰ ਸਾਹਿਬ ਜੀ ਦੀ ਡੈਥ ਹੋ ਗਈ, ਪਰ ਉੱਥੇ ਸਾਰਾ ਕੰਮ ਸਾਰਾ ਨਿਪਟਾ ਕੇ ਫਿਰ ਉਹ ਪਿੰਡ ਆਏ ਸਨ।
ਇਹਦੇ ਫਾਦਰ ਸਾਹਿਬ ਦੀ। ਇਹਦੇ ਪਿਤਾ ਜੀ ਦੀ ਡੈਥ ਹੋਈ ਸੀ Rajvir ਦੇ, ਮੈਨੂੰ ਅੱਜ ਵੀ ਯਾਦ ਹੈ। ਇਹਨੇ ਆਪ ਮੀਡੀਆ ਨੂੰ ਸੁਨੇਹਾ ਦਿੱਤਾ ਸੀਗਾ ਵੀ ਦਾਰੂ ਛੱਡ ਦਿਓ, ਸ਼ਰਾਬ ਛੱਡ ਦਿਓ, ਨਹੀਂ ਤਾਂ ਬਾਕੀ ਗਾਇਕ ਜਿਹੜੇ ਨੇ ਉਹ ਕਹਿੰਦੇ ਉਹ ਗਾਣੇ ਗਾਉਂਦੇ ਆ ਦਾਰੂਆਂ ਤੇ, ਉਹ ਸ਼ਰਾਬ ਤੇ ਗਾਣੇ ਗਾਉਂਦੇ ਆ।
ਇਹਨੇ ਇਕੱਠ ਦੇ ਵਿੱਚ ਗੱਲ ਕਹਿਣੀ ਕਿ ਮੇਰੇ ਬਾਪ ਦਾਰੂ ਪੀਤਾ ਸੀ ਉਹਨਾਂ ਨੇ ਤੇ ਨੁਕਸਾਨ ਕਰ ਲਿਆ ਆਪਣਾ ਅੰਦਰ, ਤੇ ਹੋਰ ਮੈਂ ਕਹਿੰਦਾ ਵਾ ਵੀ ਕਿਸੇ ਹੋਰ ਦਾ ਨਾ ਨੁਕਸਾਨ ਹੋਵੇ। ਇਹ ਗੱਲ Rajvir ਸਿੰਘ ਨੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਖੜ੍ਹ ਕੇ ਕਹੀ ਸੀ ਸਾਰੀ ਸੰਗਤ ਨੂੰ।
ਇੱਕ ਮੇਰਾ ਯਾਰ ਹੁੰਦਾ ਸੀਗਾ, ਇੱਕ ਮੈਂ ਸੀ, ਅਸੀਂ ਗੁਰਦੁਆਰੇ ਜਾਣਾ, ਉਹਨੇ ਜਾਣ ਕੇ ਸਾਨੂੰ ਹੱਸਣਾ, ਕਹਿੰਦਾ ਹੁਣ ਪੇਪਰ ਨੇੜੇ ਆ ਗਏ ਸਕੂਲ ਦੇ, ਤਾਂ ਹੀ ਤੁਸੀਂ ਗੁਰਦੁਆਰੇ ਜਾਂਦੇ ਹੋ, ਊਂ ਤਾਂ ਜਾਂਦੇ ਨਹੀਂ। ਉਹਨੇ ਜਾਣ ਕੇ ਐਂ ਹੱਸਣਾ।
ਸਰਪੰਚ ਸਾਹਿਬ ਨੇ ਫੋਨ ਕੀਤਾ ਵੀ Rajvir ਆਪਣੇ ਹੜ੍ਹ ਪੀੜਤਾਂ ਲਈ ਆਪਣੇ ਪਿੰਡ ਚੋਂ ਫੰਡ। ਸਰਪੰਚ ਸਾਹਿਬ ਨੂੰ ਕਹਿੰਦਾ, ਵੱਡਾ ਭਰਾ ਹੀ ਆ ਰਾਜੂ ਵੀਰ ਸਾਡਾ ਸਰਪੰਚ, ਤੇ ਉਹਨੂੰ ਕਹਿੰਦਾ ਵੀ ਜਿੰਨਾ ਮਰਜ਼ੀ ਸਰਪੰਚ ਸਾਹਿਬ ਮੇਰਾ ਫੰਡ ਲਿਖੋ ਤੇ ਪਿੰਡ ਦੇ ਨਾਲ ਆ ਮੈਂ, ਪਰ ਮੇਰਾ ਗੁਪਤ ਹੀ ਰੱਖਿਓ, ਆਪਾਂ ਜ਼ਾਹਰ ਨਹੀਂ ਕਰਨਾ ਹੈਗਾ ਕਿਸੇ ਕੋਲ ਵੀ। ਇੱਕ ਦਿਨ ਮੈਂ ਪਾਸੇ ਨੂੰ ਮੂੰਹ ਕਰ ਲਿਆ, ਮੈਂ ਕਿਹਾ ਦੇਖਦੇ ਹਾਂ Rajvir ਹੁਣ ਵੱਡਾ ਹੋ ਗਿਆ ਬੁਲਾਊ। ਉਹ ਮੈਨੂੰ ਦੂਰੋਂ ਹੱਕ ਮਾਰੀ ਜਾਵੇ, ਊਂ ਮੇਰਾ ਨਾਂ ਛੋਟਾ ਕਾਈ ਕਹਿ ਦਿੰਦੇ ਆ, ਕਾਈ, ਊਂ ਬਲਦੇਵ ਆ, ਉਹ ਬਲਦੇਵ ਬਲਦੇਵ। ਮੈਂ ਕਿਹਾ ਜਾਣ, ਮੈਂ ਕਿਹਾ ਕਿਉਂ? ਮੈਂ ਕਿਹਾ ਯਾਰ ਹੁਣ ਤਾਂ ਕਹਿੰਦਾ ਯਾਰ ਆਹ ਗੱਲ ਨਾ ਕਿਹਾ ਕਰੋ ਮੈਨੂੰ ਵੀ ਮੈਂ ਵੱਡਾ, ਮੈਂ ਤਾਂ ਕਹਿੰਦਾ ਪਹਿਲਾਂ ਵਾਲਾ ਪਹਿਲਾਂ ਵਾਲਾ ਹੀ ਰਹਿਣਾ ਤੁਹਾਡੇ ਨਾਲ ਜੀ। ਪਹਿਲਾਂ ਛੋਟੇ ਹੁੰਦੇ ਮੇਰੇ ਨਾਲ ਕੌਡੀ ਖੇਡਦਾ ਹੁੰਦਾ ਸੀ, ਮੇਰੇ ਨਾਲ ਭੱਜਣ ਵੀ ਜਾਂਦਾ ਰਿਹਾ ਸੂਏ ਤੱਕ ਜੀ। ਪੜ੍ਹਦਾ ਸੀ ਜੀ ਉਦੋਂ ਵੀ ਉਹਨੇ ਪੱਗ ਪੂਰੀ ਠੋਕ ਕੇ ਬੰਨ੍ਹਣੀ, Rajvir ਹੋ ਆ ਗਿਆ, Rajvir ਹੋ ਆ ਗਿਆ ਜੀ।
ਜਿਵੇਂ ਕਿ ਆਪ ਸਭ ਨੂੰ ਪਤਾ ਹੈ ਵੀ Rajvir ਜਵੰਦੇ ਦਾ ਕੱਲ ਐਕਸੀਡੈਂਟ ਹੁੰਦਾ। ਸਭ ਤੋਂ ਵੱਡੀ ਗੱਲ ਆ, ਐਕਸੀਡੈਂਟ ਹੋਣ ਤੋਂ ਬਾਅਦ ਅੱਜ ਇੱਕ ਚੰਗੀ ਖਬਰ ਆਂਦੀ ਆ ਵੀ ਉਸ ਦੀ ਹਾਲਤ ਦੇ ਵਿੱਚ ਸੁਧਾਰ ਹੈ। ਉਸਨੇ ਆਪ ਜਿਹੜੇ ਆ ਉਹ ਸਵਾਸ ਲੈਣੇ ਸ਼ੁਰੂ ਕਰ ਦਿੱਤੇ ਆ ਅਤੇ ਬੀਪੀ ਵੀ ਹੁਣ ਸਹੀ ਹੋ ਚੁੱਕਾ ਹੋਇਆ। ਤਾਂ ਹੁਣ ਪਿੰਡ ਵਾਸੀਆਂ ਨਾਲ ਗੱਲ ਕਰਦੇ ਆ, ਕਿਉਂਕਿ ਕੱਲ ਤੋਂ ਹੀ ਜਦੋਂ ਇਹਨਾਂ ਨੇ ਖਬਰ ਮਿਲੀ ਇਹਨਾਂ ਨੂੰ ਤਾਂ ਇਹਨਾਂ ਨੇ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਹ ਕੁਛ ਵਿਚਾਰੇ ਬੋਲ ਵੀ ਨਹੀਂ ਪਾ ਰਹੇ ਸੀ, ਗੱਲਬਾਤ ਤੱਕ ਨਹੀਂ ਕਰ ਪਾ ਰਹੇ ਸੀਗੇ, ਦੁਖੀ ਸੀ ਪੂਰਾ ਪਿੰਡ। ਪਰ ਹੁਣ ਕਿਤੇ ਨਾ ਕਿਤੇ ਮੈਂ ਕਹਾਂਗਾ ਇੱਕ ਉਮੀਦ ਦੀ ਕਿਰਨ ਜਿਹੜੀ ਆ ਉਹ ਪਿੰਡ ਵਾਸੀਆਂ ਵਿੱਚ ਜ਼ਰੂਰ ਜਾਗੀ ਆ। ਤਾਂ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਉਮੀਦ ਦੀ ਕਿਰਨ ਜਿਵੇਂ ਮੈਂ ਪਹਿਲਾਂ ਕਿਹਾ ਜਾਗੀ ਆ, ਕੱਲ੍ਹ ਤਾਂ ਇੱਕ ਵਾਰੀ ਪਿੰਡ ਨੂੰ ਵੱਡਾ ਝਟਕਾ ਲੱਗਿਆ ਸੀ ਵੀ ਸਾਡੇ ਇੱਥੇ ਮੁੰਡੇ ਦਾ ਐਕਸੀਡੈਂਟ ਹੋ ਗਿਆ। ਕੱਲ੍ਹ ਖਬਰਾਂ ਵੀ ਬੜੀਆਂ ਫੇਕ ਵੀ ਵਿੱਚ ਵਿੱਚ ਆਣੀਆਂ ਸ਼ੁਰੂ ਹੋ ਗਈਆਂ ਸੀ, ਪਰ ਅੱਜ ਜਦੋਂ ਸਵੇਰ ਹੋਈ ਆ ਉਸ ਤੋਂ ਬਾਅਦ ਉਮੀਦ ਦੀ ਕਿਰਨ ਜਿਹੜੀ ਆ ਉਹ ਜ਼ਰੂਰ ਜਾਗੀ।
ਕੱਲ੍ਹ ਤਾਂ ਸਾਰਾ ਪਿੰਡ ਸਾਡਾ ਇੰਨਾ ਮਤਲਬ ਕਿ ਅਫਸੋਸ 'ਚ ਚਲਿਆ ਗਿਆ ਵੀ ਕੁਛ ਨਾ ਚੰਗਾ ਲੱਗੇ ਵੀ ਆਹ ਕੀ ਹੋ ਗਿਆ ਸਾਡੇ ਨਾਲ, ਵੀ ਆਹ ਤਾਂ ਕਿਤੇ ਸੋਚਿਆ ਹੀ ਨਹੀਂ ਸੀਗਾ ਵੀ ਸਾਡੇ ਨਾਲ ਆਹ ਕੁਛ ਹੋਊਗਾ। ਫਿਰ ਗੁਰੂ ਸਾਹਿਬ ਜਦੋਂ ਹੀ ਬਾਬਾ ਜੀ ਨੇ ਅਲੌਸਮੈਂਟ ਕੀਤੀ, ਗੁਰਦੁਆਰਾ ਸਾਹਿਬ ਸਾਰੀ ਸੰਗਤ ਪਹੁੰਚੋ ਬਈ Rajvir ਦੀ ਆਪਾਂ ਅਰਦਾਸ ਕਰਨੀ ਆ। ਬਈ 10 ਮਿੰਟਾਂ 'ਚ ਸਾਰਾ ਪਿੰਡ, ਬੱਚੇ, ਬਜ਼ੁਰਗ, ਮਾਈਆਂ ਸਾਰੀਆਂ ਇਕੱਠਾ ਹੋ ਕੇ ਗੁਰੂ ਸਾਹਿਬ ਮੂਹਰੇ ਅਰਦਾਸ ਬੇਨਤੀ ਕੀਤੀ, ਹੇ ਵਾਹਿਗੁਰੂ ਸਾਡੇ Rajvir ਨੂੰ ਸਾਡੇ ਵਿੱਚ ਫੇਰ ਤੰਦਰੁਸਤੀਆਂ ਦੇ ਤੇ ਸਾਡੇ ਵਿੱਚ ਅੱਗੇ ਵਾਂਗੂ ਹੱਸ ਖੇਡੇ ਤੇ ਬੋਲੇ। Rajvir ਬਹੁਤ ਵਧੀਆ ਸੁਭਾਅ ਦਾ ਬੰਦਾ ਜੀ, ਉਹਨੂੰ ਹੈ ਹੀ ਨਹੀਂ ਸੀ ਹੁਣ ਜਦੋਂ ਆਉਂਦਾ ਸੀਗਾ ਮਿਲਣਾ ਉਹਨੇ, ਉਹਨੂੰ ਹੈ ਹੀ ਨਹੀਂ ਸੀ ਮੈਂ ਐਡਾ ਵੱਡਾ ਬੰਦਾ ਵਾਂ ਜੀ। ਮੈਂ ਕਈ ਵਾਰੀ ਕਹਿਣਾ Rajvir ਹਾਕ ਮਾਰਨੀ ਜਾਂ ਮਿਲ ਕੇ ਤੋਂ ਬਿਨਾਂ ਤਾਂ ਜਾਂਦਾ ਹੀ ਨਹੀਂ ਸੀਗਾ ਜੀ। ਬਹੁਤ ਵਾਰੀ ਹੁਣ ਵੀ ਮਤਲਬ ਕਿ ਸਾਡੇ ਹੜ੍ਹ ਪੀੜਤਾਂ ਵਾਲੇ ਵੀ ਸਰਪੰਚ ਸਾਹਿਬ ਨੇ ਫੋਨ ਕੀਤਾ ਬਈ Rajvir ਆਪਣੇ ਹੜ੍ਹ ਪੀੜਤਾਂ ਲਈ ਆਪਣੇ ਪਿੰਡ ਚੋਂ ਫੰਡ, ਸਰਪੰਚ ਸਾਹਿਬ ਨੂੰ ਕਹਿੰਦਾ ਵੱਡਾ ਭਰਾ ਹੀ ਆ ਰਾਜੂ ਵੀਰ ਸਾਡਾ ਸਰਪੰਚ, ਤੇ ਉਹਨੂੰ ਕਹਿੰਦਾ ਵੀ ਜਿੰਨਾ ਮਰਜ਼ੀ ਸਰਪੰਚ ਸਾਹਿਬ ਮੇਰਾ ਫੰਡ ਲਿਖੋ ਤੇ ਪਿੰਡ ਦੇ ਨਾਲ ਆ ਮੈਂ। ਤੇ ਕਹਿੰਦਾ ਮੈਂ ਵੀ ਅਸੀਂ ਵੀ ਸਰਪੰਚ ਵੀ ਹੜ੍ਹ ਪੀੜਤਾਂ ਲਈ ਵੀ ਅਸੀਂ ਆਪ ਖੁਦ ਜਾਂਦਾ ਸੀ ਜੀ ਉਹਦੇ ਦੀ ਜਦੇ ਹਾਂਜੀ, ਉਹਦੇ ਕਹਿੰਦਾ ਸਰਪੰਚ ਨਾਲ ਗੱਲ ਹੋਈ ਸੀ ਭਰਾ ਨਾਲ ਹੀ, ਕਹਿੰਦਾ ਵੀ ਮੈਂ ਵੀ ਸਰਪੰਚ ਸਾਹਿਬ ਵੀ ਮੈਂ ਉੱਧਰ ਹੀ ਚੱਲਿਆ ਵਾਂ, ਵੀ ਤੁਸੀਂ ਮੈਨੂੰ ਫੰਡ ਜੋ ਵੀ ਲਾਵੋਗੇ ਪਰ ਮੇਰਾ ਗੁਪਤ ਹੀ ਰੱਖਿਓ, ਆਪਾਂ ਜ਼ਾਹਰ ਨਹੀਂ ਕਰਨਾ ਹੈਗਾ ਕਿਸੇ ਕੋਲ ਵੀ।
ਆਪ ਸੇਵਾ ਕਰ ਰਿਹਾ ਸੀ। ਅੱਛਾ, ਇੰਨੀ ਗੱਲ ਕਹਿਤੀ ਵੀ ਮੈਂ ਸੇਵਾ ਕਰੂੰਗਾ ਪਰ ਕਿਸੇ ਨੂੰ ਦੱਸਣਾ ਨਹੀਂ ਗਾ।
ਹਾਂਜੀ ਹਾਂਜੀ, ਮੈਂ ਤੇ ਸਰਪੰਚ ਹੀ ਸੀਗੇ ਜੀ, ਹੋਰ ਚਲੋ ਥੋੜ੍ਹੇ ਬੰਦੇ ਸੀ ਜਿਨ੍ਹਾਂ ਨੂੰ ਸਾਨੂੰ ਪਤਾ ਸੀ ਵੀ। ਕਹਿੰਦਾ ਪਰ ਨਹੀਂ, ਇਹ ਗੁਪਤ ਹੀ ਰੱਖਣਾ ਵਾ, ਜੋ ਵੀ ਫੰਡ ਵਾ, ਜੋ ਹੋਰ ਵੀ ਜਿੰਨਾ ਤੁਸੀਂ ਮੈਨੂੰ ਕਹੋਗੇ ਜਿਵੇਂ ਜਿਵੇਂ ਹੋਇਆ ਆਪਾਂ ਜ਼ਰੂਰ ਪਹੁੰਚਣਾ ਤੇ ਕਰਨਾ। ਫਿਰ ਸਾਡੇ ਪਿੰਡ ਦੀ ਪੰਚਾਇਤ, ਗੁਰਦੁਆਰਾ ਸਾਹਿਬ ਕਮੇਟੀਆਂ, ਹੋਰ ਕਮੇਟੀਆਂ ਸੀ, ਕੱਲ੍ਹ ਪਰਸੋਂ ਹੀ ਮੀਟਿੰਗ ਕਰਕੇ ਹਟਿਆ ਇੱਥੇ ਹਾਲ 'ਚ ਹੀ ਗੁਰਦੁਆਰਾ ਸਾਹਿਬ 'ਚ ਵੀ ਜੋ ਫੰਡ ਇਕੱਠਾ ਹੋਇਆ ਸੀ, Rajvir ਨੂੰ ਵੀ ਫੋਨ ਲਾਇਆ ਸੀ ਸਰਪੰਚ ਸਾਹਿਬ ਨੇ ਵੀ ਸਾਡੀ ਸਕੀਮ ਆ ਵੀ ਉਹ ਹੜ੍ਹ ਪੀੜਤਾਂ ਨੂੰ ਕਣਕ ਦਾ ਬੀਜ ਦੇ ਕੇ ਆਈਏ, ਵੀ ਕਣਕ ਉਹਨਾਂ ਦੀ ਬੀਜ ਵੀ ਖਰਾਬ ਹੋ ਗਏ ਸਾਰਿਆਂ ਦੇ ਜੀ। ਫਿਰ ਉਹਨਾਂ ਨੂੰ ਪੁੱਛਿਆ ਵੀ ਕਿਹੜੇ ਬੀਜ ਦੀ ਲੋੜ ਆ ਸਾਨੂੰ, ਉੱਥੇ ਸੰਪਰਕ ਕੀਤੇ ਵੀ ਆਪਾਂ 4.5 5 ਲੱਖ ਦੀ ਜਾਂ ਕਿੰਨੇ ਵੀ ਸਾਡਾ ਫੰਡ ਹੈਗਾ 4.5 ਦੇ ਗੇੜ 4.25 ਉਨੀ ਸਾਰੀ ਅਸੀਂ ਕਣਕ ਦਾ ਬੀਜ ਦੇ ਕੇ ਆਉਣਾ ਜੀ ਪਿੰਡ ਬੰਨੀਓ।
ਇੱਕ ਇਹ ਵੀ ਗੱਲ ਦੱਸੋ ਵੀ ਜਿਵੇਂ ਪਿੰਡ ਦੇ ਵਿੱਚ ਇਹ ਵੀ ਗੱਲਾਂ ਸੁਣਨ ਨੂੰ ਆਈਆਂ, ਮੈਂ ਕਈਆਂ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਸਿੰਗਰ ਬਣਨ ਤੋਂ ਬਾਅਦ ਵੀ, ਮਤਲਬ ਆਰਟਿਸਟ ਜਦੋਂ ਇਹ ਬਣ ਗਿਆ ਸੀ, ਇੱਕ ਸਟਾਰ ਬਣ ਗਿਆ ਸੀ, ਆਮ ਹੀ ਪਿੰਡ 'ਚ ਘੁੰਮਦਾ ਰਹਿੰਦਾ ਸੀ, ਕੋਈ ਮਨ ਦੇ ਵਿੱਚ ਇਹ ਨਹੀਂ ਸੀਗਾ ਵੀ ਕੋਈ ਵੀ ਜਿਵੇਂ ਅਸੀਂ ਕਹਿੰਦੇ ਹਾਂ ਵੀ ਹਵਾ ਦੇ ਵਿੱਚ ਆ ਗਿਆ, ਹਵਾ 'ਚ ਆ ਗਿਆ, ਆਕੜ 'ਚ ਆ ਗਿਆ, ਉਹ ਜਿਹੀ ਕੋਈ ਚੀਜ਼ ਨਹੀਂ।
ਹਾਂਜੀ, ਹਵਾ ਦੇ ਮੈਂ ਕਿਹਾ ਜੀ ਜਮਾ ਹੀ ਨਹੀਂ ਸੀ ਉਹੋ ਜਿਹੀ ਤਾਂ ਜਿੰਨੀ ਦੇਰ ਹੁਣ ਤੱਕ ਵੀ। ਜਦੋਂ Rajvir, ਇੱਕ ਦਿਨ ਮੈਂ ਪਾਸੇ ਨੂੰ ਮੂੰਹ ਕਰ ਲਿਆ, ਮੈਂ ਕਿਹਾ ਦੇਖਦੇ ਹਾਂ Rajvir ਹੁਣ ਵੱਡਾ ਹੋ ਗਿਆ ਬੁਲਾਊ। ਉਹ ਮੈਨੂੰ ਦੂਰੋਂ ਹੱਕ ਮਾਰੀ ਜਾਵੇ, ਊਂ ਮੇਰਾ ਨਾਂ ਛੋਟਾ ਕਾਈ ਕਹਿ ਦਿੰਦੇ ਆ, ਕਾਈ, ਊਂ ਬਲਦੇਵ ਆ, ਉਹ ਬਲਦੇਵ ਬਲਦੇਵ। ਮੈਂ ਕਿਹਾ ਜਾਣ ਕੇ, ਮੈਂ ਕਿਹਾ ਕਿਉਂ? ਮੈਂ ਕਿਹਾ ਯਾਰ ਹੁਣ ਤਾਂ, ਕਹਿੰਦਾ ਯਾਰ ਆਹ ਗੱਲ ਨਾ ਕਿਹਾ ਕਰੋ ਮੈਨੂੰ ਵੀ ਮੈਂ ਵੱਡਾ, ਮੈਂ ਤਾਂ ਕਹਿੰਦਾ ਪਹਿਲਾਂ ਵਾਲਾ ਪਹਿਲਾਂ ਵਾਲਾ ਹੀ ਰਹਿਣਾ ਤੁਹਾਡੇ ਨਾਲ ਜੀ, ਵੀ ਜਿਹੋ ਜਿਹਾ ਹੈਗਾ ਠੀਕ ਆ, ਵਾਹਿਗੁਰੂ ਨੇ ਕਿਰਪਾ ਕੀਤੀ ਆ। ਚਲੋ ਮੈਂ ਕਿਹਾ ਭਰਾਵਾ ਮਿਹਨਤ ਵੀ ਬਹੁਤ ਕੀਤੀ ਆ ਜੀ ਉਹਨਾਂ ਨੇ, ਮਿਹਨਤ ਵੀ ਬਹੁਤ ਕਰਦੇ ਸੀ। ਅਸੀਂ ਇਕੱਠੇ ਪਹਿਲਾਂ ਛੋਟੇ ਹੁੰਦੇ ਮੇਰੇ ਨਾਲ ਮੈਂ ਕੌਡੀ ਖੇਡਦਾ ਹੁੰਦਾ ਸੀ, ਮੇਰੇ ਨਾਲ ਭੱਜਣ ਵੀ ਜਾਂਦਾ ਰਿਹਾ ਸੂਏ ਤੱਕ ਜੀ। ਹਾਂਜੀ, ਫਿਰ ਉਹ ਇੱਕ ਉੱਡਣ ਵਾਲਾ ਲਿਆ ਛਤਰੀ ਜੀ, ਇੰਜਣ ਜਿਹਾ ਚੱਲਦਾ ਸੀ, ਬਲੈਡਰ ਜਿਹਾ ਜੀ, ਉਹ ਇੱਧਰ ਪੈਰਾਸ਼ੂਟ ਉਹਦੇ ਵਿੱਚ ਜਾਣਾ ਪਿੰਡ ਦੇ ਉੱਤੋਂ ਦੀ, ਉਹਨੇ ਗੇੜੇ ਕੱਢਣੇ। ਇੱਕ ਦਿਨ ਮੈਨੂੰ ਕਹਿੰਦਾ ਆ ਜਾ ਤੂੰ ਘੁੰਮਣਾ ਤਾਂ ਉੱਤੇ ਚੜਾਵਾਂ ਤੈਨੂੰ। ਮੈਂ ਕਿਹਾ ਨਾ ਭਰਾਵਾ, ਮੈਨੂੰ ਤਾਂ ਡਰ ਲੱਗਦਾ, ਮੈਂ ਤਾਂ ਉੱਤੋਂ ਹੱਥ ਸੁੱਟ ਕੇ ਕੀ ਕਰਾਂ। ਉਹਨੂੰ ਵੀ ਡਰਦਾ ਸੀਗਾ ਜੀ, ਬਹੁਤ ਗੇੜੇ ਗੂੜੇ ਦਿੰਦਾ ਹੈ।
ਮਤਲਬ ਐਡਵੈਂਚਰ ਦਾ ਸ਼ੌਂਕ ਤੁਸੀਂ ਕਿਹਾ, ਮਤਲਬ ਪੈਰਾਸ਼ੂਟ ਪਿੰਡ ਦੇ ਵਿੱਚ ਹੀ, ਪੈਰਾਸੇਲਿੰਗ ਇੱਥੇ ਹੀ ਕਰਦਾ ਹੁੰਦਾ।
ਹਾਂਜੀ, ਪਿੰਡ ਦੇ, ਹਾਂਜੀ ਹਾਂਜੀ ਹਾਂਜੀ, ਸਾਡਾ ਪੋਨਾ ਪਿੰਡ ਅਲੀਗੜ੍ਹ ਵੀ ਚਲਿਆ ਜਾਂਦਾ ਸੀ ਕਈ ਵਾਰ। ਇੱਕ ਦਿਨ ਮੈਂ ਖੇਤ ਅਲੀਗੜ੍ਹ ਪੈਲੀ ਕਰਦਾ ਸੀ, ਉੱਥੇ ਵੀ ਮੈਂ ਕਿਹਾ ਹੋ ਫਿਰਦਾ Rajvir, ਮੈਂ ਐਂ ਉੱਤੋਂ ਕਰੀ ਜਾਵਾਂ, ਹੱਥ ਮਾਰੀ ਜਾਵਾਂ। ਤੇ ਬਹੁਤ ਚੀਮਨਾ ਪਿੰਡ, ਸਾਰੇ ਪਿੰਡ ਤੋਂ ਦੀ ਗੇੜੇ ਦਿੰਦਾ ਸੀ। ਜਦੋਂ ਕਦੇ ਉਹਦਾ ਤੀਜੇ ਚੌਥੇ ਦਿਨ ਉਹ ਤਾਂ ਹੁਣ ਹੀ ਗਿਆ ਬਾਬਾ, ਉੱਥੇ ਰਹਿਣ ਲੱਗ ਗਿਆ ਜੀ ਮੋਹਾਲੀ ਜਾ ਕੇ। ਉਹ ਤਾਂ ਪਹਿਲਾਂ ਤਾਂ ਇੱਥੇ ਹੀ ਰਹਿੰਦੇ ਸੀ, ਆਮ ਆਉਂਦੇ ਜਾਂਦੇ ਸੀ। ਹਾਂ, ਜਦੋਂ ਬੀਜੀ ਹੁੰਦੇ ਸੀ ਉਦੋਂ ਵੀ 10 ਦਿਨ 5 ਦਿਨ ਨਹੀਂ ਆਉਂਦੇ ਸੀ। ਮਾਤਾ ਜੀ ਤਾਂ ਚੱਲ ਹੁਣ ਵੀ ਰਹਿੰਦੇ ਗਏ ਆ, ਥੋੜ੍ਹਾ ਟਾਈਮ ਹੀ ਹੋਇਆ ਜੀ ਗਿਆ ਨੂੰ। ਬਈ ਇੰਨਾ ਵਧੀਆ ਸੁਭਾਅ ਪੁੱਛੋ ਨਾ ਜੀ, ਕੱਲ੍ਹ ਦਾ ਜਾਣੀ ਦੀ ਮਨ ਇੰਨਾ ਉਦਾਸ ਹੋਇਆ। ਹੁਣ ਤਾਂ ਸਾਰੇ ਨਗਰ ਨਿਵਾਸੀ ਤਾਂ ਇਹ ਵੀ ਕਹਿੰਦੇ ਆ, ਦੇਸਾਂ ਵਿਦੇਸਾਂ ਸੰਗਤਾਂ ਜੋ ਵੀ ਉਹਨੂੰ ਪਿਆਰ ਕਰਦੇ ਆ, ਵੀ ਇਹੀ ਆ ਵੀ ਗੁਰੂ ਸਾਹਿਬ ਮੂਹਰੇ ਅਰਦਾਸਾਂ ਕਰੋ, ਗੁਰੂ ਸਾਹਿਬ ਦੀ ਅਰਦਾਸ ਕਦੇ ਬਿਰਥ ਹੀ ਨਹੀਂ ਜਾਂਦੀ, ਵਾਹਿਗੁਰੂ ਕਿਰਪਾ ਕਰਨਗੇ। ਉਹ ਤਾਂ ਪਿੰਗਲਿਆਂ ਨੂੰ ਪਹਾੜਾਂ 'ਤੇ ਚੜ੍ਹਾ ਦਿੰਦੇ ਆ, ਤਾਂ ਚਲੋ ਨਿੱਕਾ ਮੋਟੀ ਗੱਲ ਹੀ ਆ, ਕੋਈ ਏਡੀ ਗੱਲ ਨਹੀਂ ਗੀ। ਵਾਹਿਗੁਰੂ ਜੀ ਨੇ ਜੇ ਕੋਈ ਦੁੱਖ ਸੀ ਕੱਟੀ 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 ਗਈ, ਹੁਣ ਕਿਰਪਾ ਕਰਕੇ ਵਾਹਿਗੁਰੂ ਦੇ ਮੂਹਰੇ ਅਰਦਾਸਾਂ ਹੀ ਕਰੋ ਜੀ ਵੀ ਜਲਦੀ ਠੀਕ ਹੋ ਕੇ ਸਾਡੇ ਵਿੱਚ ਆ ਜਾਣ।
ਇੱਕ ਇਹ ਗੱਲ ਨਾ ਵੀ ਇਹੋ ਜਿਹੇ ਦੌਰ ਦੇ ਵਿੱਚ ਜਿਹੜੀ ਕਦੇ ਕੋਈ ਗੱਲ ਹੋਈ ਵੀ ਨਹੀਂ ਹੁੰਦੀ, ਫੇਕ ਖਬਰ ਆਉਣੀਆਂ ਸ਼ੁਰੂ ਹੋ ਜਾਂਦੀਆਂ, ਉਹ ਮਨ ਬੜਾ ਖਰਾਬ ਕਰਦੀਆਂ ਨੇ। ਕੱਲ ਇੱਕ ਬੰਦੇ ਨੇ ਫੇਕ ਖਬਰ ਬਣਾਤੀ, ਫੋਟੋ ਬਣਾਤੀ, ਉਹ ਮਤਲਬ ਮੈਂ ਹੁਣ ਕੀ ਬੋਲਾਂ ਉਹਨੂੰ, ਉਹਨੇ ਡਿਲੀਟ ਵੀ ਨਹੀਂ ਕੀਤੀ ਅਜੇ ਤੱਕ। ਉਹਨੇ ਪੂਰੇ ਭਾਰਤ 'ਚ ਉਹ ਖਬਰ ਫੈਲਾਤੀ ਅਤੇ ਉਸ ਤੋਂ ਬਾਅਦ ਡਿਲੀਟ ਵੀ ਨਹੀਂ ਕੀਤੀ। ਸਾਰੇ ਇੱਕ ਵਾਰੀ ਢਹਿੰਦੀ ਕਲਾ ਦੇ ਵਿੱਚ ਚਲੇ ਗਏ ਉਸ ਸਮੇਂ।
ਬਹੁਤ ਦੁੱਖ ਦੀ ਗੱਲ ਸੀ ਜੀ। ਮੈਂ ਤਾਂ ਜਦੋਂ ਦੇਖੀ ਮੈਂ ਬੰਦ ਹੀ ਕਰਤਾ ਜੀ ਮੇਰਾ। ਮੈਂ ਜਦੋਂ ਹੀ ਸਰਪੰਚ ਸਾਹਿਬ ਨੂੰ ਫੋਨ ਲਾ ਲਿਆ, ਵੀਰੇ ਮੇਰਾ ਵੱਡਾ ਭਰਾ, ਮੈਂ ਕਿਹਾ ਵੀਰੇ ਵੀ Rajvir ਕਿਵੇਂ ਆ? ਕਹਿੰਦਾ ਠੀਕ ਆ। ਮੈਂ ਇਹਨੂੰ ਹੁਣ ਕੀ ਦੱਸਾਂ, ਮੈਂ ਕਿਹਾ ਯਾਰ ਵੀਰੇ ਵੀਡੀਓ, ਕਹਿੰਦਾ ਤੂੰ ਐਵੇਂ ਕਾਹਤੋਂ ਟੈਨਸ਼ਨ ਲਈ ਜਾਂਦਾ ਵਾ, ਵੀ ਬਾਬਾ ਜੀ ਨੂੰ ਹੋਰਾਂ ਵੀ ਦੱਸ ਦੇ, ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, Rajvir ਠੀਕ ਆ, ਅਸੀਂ ਉੱਥੇ ਹੀ ਆ। ਮਾਤਾ ਜੀ ਨਾਲ ਵੀ ਗੱਲ ਵੀ, ਮਾਤਾ ਜੀ ਤਾਂ ਚਲੋ ਉਹ ਤਾਂ ਘਰ ਦੇ ਫੈਮਿਲੀ ਵਾਲੀ ਗੱਲ ਆ, ਕੰਧ ਨਾਲ ਕੰਧ ਸਾਂਝੀ ਆਈ ਸਰਪੰਚ ਸਾਹਿਬ ਦੀ ਉਹਨਾਂ ਨਾਲ, ਤੇ ਘਰ ਦੀ ਫੈਮਿਲੀ ਵਾਲੀ ਗੱਲ ਸੀ। ਕਹਿੰਦਾ ਨਹੀਂ ਨਹੀਂ ਤੂੰ, ਕਹਿੰਦਾ ਕੋਈ ਨਹੀਂ, ਮਹਾਰਾਜ ਦੀ ਕਿਰਪਾ ਵਾ, ਵੀ ਅਰਦਾਸ ਬੇਨਤੀਆਂ ਕਰੋ। ਫਿਰ ਵੀ ਬਾਕੀ ਲੋਕਾਂ 'ਤੇ ਬੜਾ ਦੁੱਖ ਆਉਂਦਾ ਜੀ, ਮਤਲਬ ਕਿ ਆਪਦੀ ਕਰਨ ਦੀ ਖਾਤਰ ਵੀ ਜਿਹੜੇ ਕਿ ਗਲਤ ਖਬਰਾਂ ਦੇ ਕੇ ਕਿਸੇ ਨੂੰ ਵੀ ਸੱਟ ਪਹੁੰਚਾਉਣੀ ਬਹੁਤ ਮਾੜੀ ਗੱਲ ਆ ਜੀ। ਹਮੇਸ਼ਾ ਕਿਸੇ ਨੂੰ ਨਹੀਂ ਇਹ ਕਰਨਾ ਚਾਹੀਦਾ, ਬਹੁਤ ਮਾੜੀ ਗੱਲ ਆ ਉਹਨਾਂ ਦੀ। ਜਦੋਂ ਆਪਦੇ 'ਤੇ ਪੈਂਦੀ ਆ ਫਿਰ ਪਤਾ ਲੱਗਦਾ ਜੀ, ਬੇਗਾਨੇ ਦੇ ਦੀ ਨਹੀਂ ਹੁੰਦਾ ਗਾ। ਜਦੋਂ ਆਪਦੇ 'ਤੇ ਪੈਂਦੀ ਆ ਫਿਰ ਪਤਾ ਲੱਗਦਾ ਵੀ ਕੀ ਹੁੰਦਾ ਵਾ। ਦੂਜੇ ਦੇ ਘਰੇ ਅੱਗ ਲੱਗੀ ਬਸੰਤ, ਆਪਦੇ ਲੱਗੇ ਫਿਰ ਪਤਾ ਲੱਗਦਾ। ਇਹ ਅਸੀਂ ਮੀਡੀਆ ਰਾਹੀਂ ਕਹਿੰਦੇ ਆ ਵੀ ਇਹੋ ਜਿਹੀਆਂ ਕਿਤੇ ਵੀ ਵੀ ਨਾ ਗਲਤ ਗੱਲਾਂ ਲਿਖ ਕੇ ਨਾ ਹੋਰ ਕੋਈ ਇੱਦਾਂ ਨਾ ਕਰੋ, ਇਹਦਾ ਤੁਹਾਨੂੰ ਹਰਜਾਨਾ ਜੋ ਵੀ ਕਰਦਾ ਵਾ ਉਹਨੂੰ ਭਰਨਾ ਪੈਣਾ। ਇਹ ਗੁਰੂ ਸਾਹਿਬ ਦੇ ਘਰੇ ਦੇਰ ਆ ਅੰਧੇਰ ਨਹੀਂ। ਜੇ ਕਿਸੇ ਦਾ ਤੁਸੀਂ ਮਾੜਾ ਕਰਾਂਗੇ, ਮਾੜਾ ਸਾਡਾ ਹੋਊਗਾ ਜੀ। ਨਾਲੇ Rajvir ਤਾਂ ਸਾਡਾ ਇੰਨਾ ਵਧੀਆ ਬੰਦਾ, ਉਹ ਤਾਂ ਬੱਚਿਆਂ ਵਰਗਾ, ਹੁਣ ਵੀ ਜੱਫੀ ਪਾ ਕੇ ਕਦੇ ਨੂੰ ਲੈ ਕੇ ਕਿੱਧਰ ਨੂੰ, ਉਹ ਤਾਂ ਹੈ ਹੀ ਨਹੀਂ ਸੀ ਇਹੋ ਜਿਹਾ ਬੱਚਾ ਇੰਨਾ ਵਧੀਆ। ਹੁਣ ਅਸੀਂ ਤਾਂ ਸਵੇਰ ਦਾ ਨਾ ਰੋਟੀ ਖਾਣ ਨੂੰ ਮਨ ਜਿਹਾ ਕਰਦਾ ਸੀ, ਚਲੋ ਘਰ ਦੇ ਕਹਿੰਦੇ ਖਾ ਲਾ ਖਾ ਲਾ, ਮੈਂ ਕਿਹਾ ਚੱਲ ਮੈਂ ਲੱਸੀ ਪੀ ਲੈਂਦਾ ਘੁੱਟ, ਵੀ ਦੁਪਹਿਰੇ ਖਾ ਲੂੰਗਾ ਜੀ।
ਪੂਰੇ ਪਿੰਡ ਦਾ ਹੀ ਇਹੀ ਹਾਲ ਹੈ।
ਉਹ ਸਾਰੇ ਪਿੰਡ ਦਾ ਹਾਲ ਆ ਜੀ, ਸਾਰੇ ਪਿੰਡ ਦਾ ਬਹੁਤ ਹਾਲ ਆ। ਬੱਚਿਆਂ ਦਾ ਭੋਰਾ ਭੋਰਾਂ ਦਾ ਵਾ ਬਹੁਤ, ਫੋਨ ਦਿਖਾ ਦੇ ਬੱਚੇ, ਕਹਿੰਦਾ ਚਾਚਾ ਜੀ ਮੈਨੂੰ ਫੋਨ ਦਿਖਾ ਦੇ। ਬਹੁਤ ਬਾਬਾ ਜੀ ਨੇ ਅਰਦਾਸ ਕੀਤੀ ਆ, ਬਾਬਾ ਜੀ ਨੂੰ ਵੀ, ਬਾਬਾ ਜੀ ਨੂੰ ਹੁਕਮਨਾਮਾ ਵੀ ਬਹੁਤ ਵਧੀਆ ਹੈ। ਬਾਬਾ ਜੀ ਚੜ੍ਹਦੀ ਕਲਾ ਵਾਲਾ ਹੈ। ਹਾਂਜੀ ਹਾਂਜੀ, ਚੜ੍ਹਦੀ ਕਲਾ ਵਾਲਾ ਆਇਆ ਜੀ।
ਚੜ੍ਹਦੀ ਕਲਾ ਵਾਲਾ ਹੁਕਮਨਾਮਾ
ਵਾਹਿਗੁਰੂ ਸਾਨੂੰ ਆਪ ਹੀ ਦੱਸਦਾ ਵੀ ਤੁਸੀਂ ਵਾਹਿਗੁਰੂ ਤੇ ਭਰੋਸਾ ਰੱਖੋ, ਅਸੀਂ ਭਰੋਸਾ ਰੱਖਦੇ ਹਾਂ ਵਾਹਿਗੁਰੂ। ਅਸੀਂ ਤਾਂ ਅਰਦਾਸ ਬੇਨਤੀ ਇਹ ਵੀ ਦੁਬਾਰੇ ਬਾਰੇ ਅਪੀਲ ਕਰਦੇ ਹਾਂ ਸਾਰੀ ਸੰਗਤ ਨੂੰ ਦੇਸਾਂ ਪ੍ਰਦੇਸਾਂ 'ਚ ਵੀ ਤੁਹਾਡੀ ਅਰਦਾਸ ਗੁਰੂ ਸਾਹਿਬ ਮਨਜ਼ੂਰ ਕਰਨਗੇ, ਅਰਦਾਸਾਂ ਕਰੋ ਵਾਹਿਗੁਰੂ ਦੇ ਸੱਚੇ ਦਰੋਂ, ਜੋ ਵੀ ਉਹਨਾਂ ਦਾ ਫੈਨ ਆ, ਅਸੀਂ ਤਾਂ ਇਹੀ ਬੇਨਤੀ ਕਰ ਸਕਦੇ ਹਾਂ ਜੀ।
ਮੈਂ ਵੀ ਕਹਾਂਗਾ ਚੜ੍ਹਦੀ ਕਲਾ 'ਚ ਰਹੀਏ ਤੁਸੀਂ ਵੀ।
ਹਾਂਜੀ,
ਮੈਂ ਪਿੰਡ ਨੂੰ ਵੀ ਕਹਾਂਗਾ ਪਿੰਡ ਵੀ ਚੜ੍ਹਦੀ ਕਲਾ 'ਚ ਰਵੇ, ਅਰਦਾਸ ਰਵੇ। ਵੀ ਬੜੀ ਵੱਡੀ ਗੱਲ ਕਹੀ ਹੈ ਇਹਨਾਂ ਨੇ ਵੀ ਗੁਰਬਾਣੀ ਪੜ੍ਹੋ, ਪੰਜਾਂ ਬਾਣੀਆਂ ਦਾ ਪਾਠ ਕਰੋ। ਜੇ ਪੰਜਾਂ ਬਾਣੀਆਂ ਦਾ ਪਾਠ ਨਹੀਂ ਕਰ ਸਕਦੇ, ਦੁੱਖ ਭੰਜਨੀ ਸਾਹਿਬ ਦਾ ਪਾਠ ਕਰੋ। ਦੁੱਖ ਭੰਜਨੀ ਸਾਹਿਬ ਦਾ ਨਹੀਂ ਕਰ ਸਕਦੇ, ਸੁਖਮਨੀ ਸਾਹਿਬ ਦਾ ਕਰੋ। ਜੇ ਸੁਖਮਨੀ ਸਾਹਿਬ ਦਾ ਵੀ ਨਹੀਂ ਕਰ ਸਕਦੇ ਤਾਂ ਮੂਲ ਮੰਤਰ ਦਾ ਪਾਠ ਕਰਕੇ ਤੇ ਅਰਦਾਸ ਕਰ ਲਓ। ਮੈਨੂੰ ਲੱਗਦਾ ਇੰਨੀਆਂ ਅਰਦਾਸਾਂ ਤਾਂ ਵਿਅਰਥ ਨਹੀਂ ਜਾਣ ਵਾਲੀਆਂ।
ਨਹੀਂ ਜੀ, ਗੁਰੂ ਰਾਮਦਾਸ ਦੇ ਘਰੇ ਨਹੀਂ ਅਰਦਾਸਾਂ ਤਾਂ ਉਹ ਤਾਂ ਪਿੰਗਲਿਆਂ ਨੂੰ ਪਹਾੜਾਂ ਤੇ ਚੜ੍ਹਾ ਦਿੰਦਾ, ਇਹ ਤਾਂ ਗੱਲ ਹੀ ਚੀਜ਼ ਹੀ ਕੁਛ ਨਹੀਂ। ਗੁਰੂ ਸਾਹਿਬ ਮੂਹਰੇ ਸਾਨੂੰ ਵਿਸ਼ਵਾਸ ਆ, ਸਾਡੇ ਬਾਬਾ ਜੀ ਤੇ ਵਿਸ਼ਵਾਸ ਆ, ਤਨੋਂ ਮਨੋਂ ਅਰਦਾਸ ਕਰਦੇ ਆ। ਅੱਗੇ ਵੀ ਅਸੀਂ ਦੇਖਿਆ ਪ੍ਰਤੱਖ, ਉਹ ਸਾਡੇ ਸੰਪੂਰਨ ਹੋਏ ਆ, ਪੂਰਨ ਹੋਏ ਆ ਜੀ।
ਇੱਕ ਇਹ ਵੀ ਗੱਲ ਆ ਵੀ ਬੜੇ ਲੋਕ ਨਾ ਇਸ ਸਮੇਂ ਫੇਕ ਨਿਊਜ਼ ਦੀ ਗੱਲ ਕੀਤੀ ਆ, ਸਾਨੂੰ ਤਾਂ ਇਸ ਬਾਰੇ ਜਾਣਕਾਰੀ ਹੈ ਕਿਉਂਕਿ ਮੈਂ Rajvir Jawanda ਨੂੰ ਅੱਜ ਦਾ ਨਹੀਂ ਜਾਣਦਾ।
ਹਾਂਜੀ,
ਮੈਨੂੰ ਪਤਾ ਵੀ ਉਹ ਰਾਈਡਿੰਗ ਕਰਦਾ, ਉਹ ਸਾਰੇ ਗੇਅਰਸ ਪਾਉਂਦਾ, ਉਹ ਹੈਲਮਟ ਪਾਉਂਦਾ, ਤੇ ਜਿਹੜੇ ਰਾਈਡਰਸ ਹੁੰਦੇ ਆ ਉਹਨਾਂ ਨੂੰ ਪਤਾ ਹੁੰਦਾ ਕਿੰਨੀ ਕੁ ਸਪੀਡ ਤੇ ਚਲਾਣੀ ਹੈ, ਕਿੰਨੀ ਕੁ ਸਪੀਡ ਤੇ ਨਹੀਂ ਚਲਾਣੀ। ਤਾਂ ਕਈ ਲੋਕਾਂ ਨੇ ਨਾ ਜਾਣ ਕੇ ਗਲਤ ਖਬਰ ਫੈਲਾਣੀ ਸ਼ੁਰੂ ਕਰ ਦਿੱਤੀ ਵੀ ਉਹ ਤਾਂ ਵੀ ਸਪੀਡ ਤੇਜ਼ ਚਲਾ ਰਿਹਾ ਸੀ, ਉਹ ਤਾਂ ਸਟੰਟ ਮਾਰ ਰਿਹਾ ਸੀਗਾ। ਇਹ ਲੋਕਾਂ ਨੇ ਬੜੀ ਗਲਤ ਖਬਰ ਫੈਲਾਈ ਹੈ ਤੇ ਤੁਹਾਨੂੰ ਵੀ ਇਸ ਬਾਰੇ ਜਾਣਕਾਰੀ ਤਾਂ ਜ਼ਰੂਰ ਹੋਏਗੀ।
ਇਹ ਤਾਂ ਬਿਲਕੁਲ ਗਲਤ ਗੱਲ ਆ ਜੀ। ਜਿਹੜੀ ਸਟੰਟਬਾਜ਼ੀ ਵਾਲੀ ਸੀ, ਬੋਲਟ ਇੱਥੇ ਵੀ ਲੈ ਕੇ ਆਉਂਦਾ ਸੀ, ਪਿੰਡੋਂ ਵੀ ਲੈ ਕੇ ਜਾਂਦਾ ਰਿਹਾ ਜੀ।
ਰਾਈਡਿੰਗ ਕੁਛ ਕਾਫੀ ਦੇਰ ਤੱਕ
ਹਾਂਜੀ, ਪਿੰਡੋਂ ਵੀ ਲੈ ਕੇ ਜਾਂਦਾ, ਇਹ ਨਹੀਂ ਵੀ ਪਹਿਲੀ ਵਾਰ ਉੱਥੇ, ਉਹਨੂੰ ਸ਼ੌਂਕ ਸੀ ਇਹ ਚੀਜ਼ ਦਾ। ਉਹਦੀ ਰਾਹ 'ਚ ਅਸੀਂ ਜਾਂਦੇ ਦੇਖਣਾ, ਚਲਾਈ ਬਿਲਕੁਲ ਐਨ ਵਧੀਆ ਚਲਾਈ ਸੀ ਜੀ, ਇੱਦਾਂ ਕੋਈ ਚਲਾਈ ਗਲਤ ਨਹੀਂ ਸੀਗੀ।
ਵਧੀਆ ਚਲਾਈ ਹੈ।
ਇਹ ਤਾਂ ਜੀ ਹੁਣ ਦੇਖੋ ਸਾਨੂੰ ਤਾਂ ਬੜਾ ਦੁੱਖ ਆਉਂਦਾ ਵੀ ਸਾਡੀਆਂ ਸਰਕਾਰਾਂ ਦੀ ਕਿੱਡੀ, ਦੋ ਢੱਠੇ ਲੜ ਰਹੇ, ਬੰਦਾ ਆਪ ਨੂੰ ਬਚਾਉਂਦਾ ਬਚਾਉਂਦੇ ਨੇ, ਢੱਠਿਆਂ ਨੂੰ ਬਚਾਉਂਦੇ ਬਚਾਉਂਦੇ ਨੇ ਆਪ ਸੱਟ ਖਾ ਲਈ ਜੀ। ਤੇ ਸੜਕ ਟੁੱਟੀ ਹੋਈ ਸੀ ਉੱਥੇ, ਪਤਾ ਲੱਗਿਆ ਜੀ ਸਾਨੂੰ, ਤੇ ਬਾਜ਼ਾਰਾਂ ਦੇ ਵਿੱਚ ਢੱਠੇ ਅਨੇਕਾਂ ਐਸੇ ਐਕਸੀਡੈਂਟ ਹੋ ਗਏ, ਹੁਣ ਕਹਿ ਨਹੀਂ ਸਕਦੇ ਵੀ ਅਨੇਕਾਂ ਦੇ ਬੱਚੇ ਇਕੱਲੇ ਹੀ ਰਹਿ ਗਏ ਜੀ, ਮਾਂ ਪਿਓ ਇਕੱਲੇ ਇਕੱਲੇ ਹੀ ਕੰਮਾਂ ਤੇ ਜਾਂਦੇ ਸੀ, ਗਾਈਆਂ ਨਾਲ ਢੱਠਿਆਂ ਨਾਲ ਐਕਸੀਡੈਂਟ ਹੋ ਗਏ। ਸਾਡੇ ਅਲੀਗੜ੍ਹ ਵੀ ਹੁੰਦੇ ਰਹਿੰਦਾ ਜੀ। ਵੀ ਇਹ ਸਰਕਾਰਾਂ ਨੂੰ ਬਹੁਤ ਇਹਦੇ ਬਾਰੇ ਨੇੜੇ ਵਿਚਾਰ ਕਰਕੇ ਸੋਚਣਾ ਚਾਹੀਦਾ। ਅਨੇਕਾਂ ਐਕਸੀਡੈਂਟ ਹੋ ਕੇ ਬੱਚਿਆਂ ਦਾ ਨੁਕਸਾਨ ਹੋ ਗਿਆ ਜੀ।
ਸਭ ਤੋਂ ਵੱਡੀ ਗੱਲ ਹੈ, ਉਹਨੇ 23 ਲੱਖ ਦੀ ਪਿੱਛੇ ਬਾਈਕ ਲਈ ਆ। 23 ਲੱਖ ਦੇ ਵਿੱਚ ਉਹਦਾ ਰੋਡ ਟੈਕਸ ਵੀ ਹੋਏਗਾ, ਠੀਕ ਹੈ। ਹੁਣ ਤਾਂ ਅਸੀਂ ਗਊ ਟੈਕਸ ਵੀ ਦੇ ਰਹੇ ਹਾਂ ਤੇ ਗਊ ਸੈਸ ਵੀ ਦੇਤਾ ਅਸੀਂ ਤੇ ਰੋਡ ਟੈਕਸ ਵੀ ਦੇਤਾ, ਰੋਡ ਵੀ ਟੁੱਟੀ ਪਈ ਹੈ ਤੇ ਢੱਠੇ ਆ ਗਏ।
ਢੱਠੇ ਵੀ ਆ ਗਏ ਜੀ। ਬਾਕੀ ਹੋਰ ਹੈ, ਜਦੋਂ ਇੱਥੋਂ ਘਰੋਂ ਵੀ ਜਾਣਾ ਉਹਨੇ ਪੂਰਾ ਐਨ ਹੈਲਮਟ ਪਹਿਨ ਕੇ, ਪੂਰਾ ਐਨ ਕੋਈ ਪੂਰਾ ਗੇਅਰ ਪਾ ਕੇ, ਪੂਰੀ ਮਤਲਬ ਜਿੰਨੀ ਨਾਰਮਲ ਸਪੀਡ ਤੇ ਜਾਂਦਾ ਰਿਹਾ ਵਾ ਜੀ।
ਪੂਰੇ ਗੇਅਰ ਪਾ ਕੇ।
ਹੁਣ ਅਸੀਂ ਤਾਂ ਇਹੀ ਕਵਾਂਗੇ ਵੀ ਇਹ ਕਿੱਡਾ ਹਾਦਸਾ ਵਾਪਰਿਆ, ਕਾਹਦੇ ਕਾਰਨ ਵਾਪਰਿਆ, ਢੱਠੇ ਦੇ ਕਾਰਨ ਵਾਪਰ ਗਿਆ। ਇਹ ਸਾਡੀ ਸਰਕਾਰ ਨੂੰ ਸੋਚਣਾ ਚਾਹੀਦਾ। ਅਸੀਂ ਟੈਕਸ ਵੀ ਦਿੰਦੇ ਹਾਂ, ਰੋਡਾਂ ਦਾ ਭਰਦੇ ਹਾਂ, ਪਰਚੀਆਂ ਵੀ ਕਟਾਉਂਦੇ ਹਾਂ, ਟੋਏ ਟੋਪਿਆਂ ਨਾਲ ਕਿੰਨਾ ਨੁਕਸਾਨ, ਕਿੰਨੇ ਐਕਸੀਡੈਂਟ ਹੋ ਕੇ ਕਿੰਨਾ ਨੁਕਸਾਨ ਹੋ ਗਿਆ। ਇਹਦੇ ਬਾਰੇ ਸਰਕਾਰ ਦਾ ਮੈਂ ਤਾਂ ਵੱਡਾ ਕਸੂਰ ਹੀ ਮੰਨੂਗਾ ਵੀ ਇਹਦਾ ਹੱਲ ਕੀਤਾ ਜਾਵੇ, ਵੀ ਹੋਰ ਕਿਸੇ ਨਾਲ ਕੋਈ ਨਾ ਇੱਦਾਂ ਦਾ ਹੋਵੇ ਵਾਪਰੇ ਹਾਦਸਾ ਜੀ।
ਸਾਲ ਦੇ ਵਿੱਚ ਅਨੇਕਾਂ ਇਹੋ ਜਿਹੇ ਹਾਦਸੇ ਆਉਂਦੇ ਹੈਗੇ। Rajvir ਜਵੰਦੇ ਦਾ ਸਾਨੂੰ ਪਤਾ ਲੱਗ ਗਿਆ, ਪਤਾ ਹੀ ਨਹੀਂ ਕਿੰਨੇ ਅਸੀਂ ਰੋਜ਼ ਦੇਖਦੇ ਹਾਂ ਵੀ ਅਵਾਰਾ ਪਸ਼ੂਆਂ ਕਰਕੇ ਕਿੰਨੇ ਹੀ ਐਕਸੀਡੈਂਟ ਹੁੰਦੇ।
ਜਿਨ੍ਹਾਂ ਦੀ ਕੋਈ ਚਲੋ ਛੋਟਾ ਹੁੰਦਾ, ਚਲੋ ਇਹ ਤਾਂ ਲਾਏ ਵੱਡਾ ਸੀਗਾ, ਆਪਣੇ ਗਾਇਕ ਸੀ, ਇਹਨਾਂ ਦੀ ਤਾਂ ਚਲੋ ਸੀਗਾ ਜੀ ਦੁਨੀਆ 'ਚ ਨਾਂ ਸੀ। ਜਿਹੜਾ ਛੋਟਾ ਆਮ ਇਨਸਾਨ ਆ ਕੰਮ ਕਰਨ ਜਾਂਦਾ ਵਾ, ਮੇਰੇ ਖੁਦ ਤਾਇਆ ਜੀ ਦੇ ਉਦੋਂ ਪਿਛਲੇ ਹੋ ਗਿਆ ਕਾਫੀ ਟਾਈਮ, ਉਹ ਵੀ ਗਾਂ ਦੇ ਵਿੱਚ ਵੱਜ ਕੇ ਹੀ ਡੈਥ ਹੋ ਗਈ ਸੀ। ਤੇ ਹੋਰ ਅਨੇਕਾਂ ਸਾਡੇ ਪਿੰਡੋਂ ਬਹੁਤ ਐਕਸੀਡੈਂਟ ਹੋਏ ਆ, ਰੋਡ ਹਾਦਸਾ ਤਕਰੀਬਨ ਪਸ਼ੂਆਂ ਨਾਲ, ਗਾਂ ਨਾਲ ਹੀ, ਜਾਂ ਢੱਠੇ ਨਾਲ, ਗਾਂ ਨਾਲ, ਜਾਂ ਕੁੱਤੇ ਨਾਲ, ਇਹ ਜਾਂ ਕਿਤੇ ਸੜਕ ਟੁੱਟੀ ਆ। ਕੀ ਕਰੇਗਾ ਜੀ ਸਾਡੀਆਂ ਸਰਕਾਰਾਂ ਦੀ ਸੋਚ, ਇਹਦੇ ਬਾਰੇ ਚੰਗੀ ਤਰ੍ਹਾਂ ਧਿਆਨ ਦੇਣ, ਗਾਂਹ ਨੂੰ ਕੋਈ ਐਸਾ ਹਾਦਸਾ ਨਾ ਵਾਪਰੇ ਜੀ।
ਜੇ ਇਹੋ ਜਿਹਾ ਕੁਝ ਕੀਤਾ ਹੁੰਦਾ ਤਾਂ ਵਿਚਾਰੇ ਨਾਲ ਹਾਦਸਾ ਥੋੜ੍ਹਾ ਨਾ ਹੋਣਾ।
ਆਹ ਸਾਡੇ Rajvir ਨਾਲ ਆਹ ਨਾ ਹੁੰਦਾ ਜੇ ਉਹ ਢੱਠੇ ਨਾ ਹੀ ਹੁੰਦੇ। ਜੇ ਕੋਲ ਕਈ ਕਹੀ ਜਾਂਦੇ ਆ ਜੀ ਉਹ ਤੇਜ਼ ਸੀ, ਉਹ ਸਟੰਟ ਮਾਰਦਾ ਸੀ, ਇਹ ਤਾਂ ਐਵੇਂ ਸਾਰਾ ਬੇਵਕੂਫ ਗੱਲਾਂ ਨੇ।
ਉਹ ਤਾਂ ਲੋਕਲ ਉੱਥੇ ਮੁੰਡੇ ਦੀ ਵੀ ਵੀਡੀਓ ਆ ਗਈ, ਕਹਿੰਦਾ ਕੋਈ ਤੇਜ਼ ਨਹੀਂ ਸੀ, ਮੈਂ ਉੱਥੇ ਜਾ ਰਿਹਾ।
ਹਾਂਜੀ ਹਾਂਜੀ, ਸਾਨੂੰ ਪਤਾ ਜੀ ਅਣਗਹਿਲੀ ਵਾਲਾ ਤਾਂ ਹੈ ਹੀ ਨਹੀਂ ਸੀਗਾ ਜੀ। ਅਣਗਹਿਲੀ ਦਾ ਪਤਾ ਲੱਗ ਜਾਂਦਾ ਬੱਚੇ ਦਾ ਵੀ ਜਿਹੜਾ ਐਲਤੀ ਹੁੰਦਾ ਜਾਂ ਉਹ ਹੁੰਦਾ ਵੀ ਉਹ ਨਹੀਂ ਅਣਗਹਿਲੀ ਕਰਨ ਵਾਲਾ ਨਹੀਂ ਸੀ, ਉਹਨੂੰ ਵੀ ਪਤਾ ਸੀ ਮੈਂ ਬਾਈਕ 'ਤੇ ਜਾ ਰਿਹਾ ਵਾਂ। ਪਰ ਇਹਦਾ ਹੁਣ ਕਿੰਨਾ ਸਾਨੂੰ ਦੁੱਖ ਆਉਂਦਾ ਵੀ ਇਹ ਗਾਵਾਂ ਨੇ, ਢੱਠਿਆਂ ਨੇ ਸਾਡੇ Rajvir ਦੇ ਕਿਵੇਂ ਕਿੰਨੀ ਸੱਟ ਲੱਗ ਗਈ ਆ। ਚਲੋ ਹੁਣ ਵਾਹਿਗੁਰੂ ਮੂਹਰੇ ਬੇਨਤੀ ਕਰਦੇ ਹਾਂ, ਪ੍ਰਮਾਤਮਾ ਚੜ੍ਹਦੀ ਕਲਾ ਰੱਖੀ,
ਚੜ੍ਹਦੀ ਕਲਾ।
ਇਹੀ ਕਹਿ ਸਕਦੇ ਹਾਂ ਜੀ। ਹੁਣ
ਤੁਸੀਂ ਮਿਲਦੇ ਸੀਗੇ?
ਹਾਂਜੀ।
ਤੁਹਾਨੂੰ ਮਿਲਦਾ ਸੀ Rajvir?
ਹਾਂਜੀ, ਜਦੋਂ ਮੇਰੇ ਪੇਪਰ ਹੁੰਦੇ ਹੁੰਦੇ ਸੀਗੇ ਸਕੂਲ ਦੇ, ਇੱਥੇ ਕਈ ਵਾਰ ਮੈਨੂੰ ਹੱਸਦਾ ਹੁੰਦਾ ਸੀਗਾ ਵੀ ਉਹਨੇ ਹੱਸਣਾ, ਕਹਿੰਦਾ ਹੁਣ ਸਕੂਲ ਦੇ ਹੁਣ ਪੇਪਰ ਆ ਗਏ, ਹੁਣ ਤਾਂ ਹੀ ਗੁਰਦੁਆਰੇ ਆਉਣਾ ਹੁਣ ਤੂੰ।
ਇੱਦਾਂ ਹੱਸਦੇ ਹੁੰਦੇ ਸੀਗੇ। ਸੁਭਾਅ ਵੀ ਵਧੀਆ ਸੀਗਾ, ਵਧੀਆ ਸਾਊ ਸੀ। ਹਜੇ ਹੁਣੀ ਥੋੜ੍ਹਾ ਟਾਈਮ ਹੋਇਆ ਪਹਿਲਾਂ ਦਰਬਾਰ ਸਾਹਿਬ ਗਏ ਸੀਗੇ ਇਹ ਬਾਈਕ 'ਤੇ ਹੀ। ਹਾਂਜੀ, ਅਤੇ ਵਧੀਆ ਮਿਲਦੇ ਸੀ ਹੱਸ ਕੇ, ਐਂ ਕੋਈ ਵੀ ਹੰਕਾਰ ਨਹੀਂ ਸੀਗਾ ਵੀ ਮੈਂ ਵੀ ਵੱਡਾ ਸਿੰਗਰ ਹਾਂ, ਐਂ ਕੋਈ ਹੰਕਾਰ ਹੋਵੇ।
ਤੁਹਾਡੀ ਗੱਲ ਤੋਂ ਇੱਕ ਪਤਾ ਲੱਗਦਾ ਹੈ ਵੀ ਉਹ ਆਪ ਗੁਰਦੁਆਰਾ ਸਾਹਿਬ ਕਾਫੀ ਆਉਂਦਾ ਸੀ, ਕਿਉਂਕਿ ਤੁਸੀਂ ਆਉਂਦੇ ਸੀ ਤਾਂ ਤੁਹਾਨੂੰ ਤਾਂ ਐਂ ਇੰਨੀ ਗੱਲਾਂ ਕਹਿੰਦਾ ਸੀ।
ਉਹ ਇੱਕ ਮੇਰਾ ਯਾਰ ਹੁੰਦਾ ਸੀਗਾ, ਇੱਕ ਮੈਂ ਸੀ, ਅਸੀਂ ਗੁਰਦੁਆਰੇ ਜਾਣਾ, ਉਹਨੇ ਜਾਣ ਕੇ ਸਾਨੂੰ ਹੱਸਣਾ, ਕਹਿੰਦਾ ਹੁਣ ਪੇਪਰ ਨੇੜੇ ਆ ਗਏ ਸਕੂਲ ਦੇ, ਤਾਂ ਹੀ ਤੁਸੀਂ ਗੁਰਦੁਆਰੇ ਜਾਂਦੇ ਹੋ, ਊਂ ਤਾਂ ਜਾਂਦੇ ਨਹੀਂ। ਉਹਨੇ ਜਾਣ ਕੇ ਐਂ ਹੱਸਣਾ। ਉਦੋਂ ਉਹਨਾਂ ਦੇ ਮਾਤਾ ਜੀ ਵੀ ਆਉਂਦੇ ਹੁੰਦੇ ਸੀਗੇ, ਉਹ ਵੀ ਮਿਲਦੇ ਸੀ, ਉਹ ਵੀ ਬਹੁਤ ਵਧੀਆ ਨੇ। ਐਂ ਆਪਾਂ ਕਹਿ ਦਈਏ ਵੀ ਐਂ ਹੰਕਾਰੇ ਹੋਏ, ਐਂ ਕੁਛ ਨਹੀਂ ਸੀ, ਵਧੀਆ ਸੀਗੇ ਸਾਰੇ, ਸਾਊ ਸੀਗੇ।
ਇਹ ਵੀ ਗੱਲ ਹੈ, ਜਦੋਂ ਚਲੋ ਜਦੋਂ ਰਾਈਡਿੰਗ ਕਰਦਾ ਸੀਗਾ ਤੇ ਪ੍ਰੋਪਰਲੀ ਗੇਅਰ ਸਾਰੇ ਪਾ ਕੇ, ਮਤਲਬ ਹੈਲਮਟ ਪਾ ਕੇ, ਜੈਕਟਸ ਜਿਵੇਂ ਹੁੰਦੀਆਂ ਇਹਨਾਂ ਦੀਆਂ ਸਪੈਸ਼ਲ, ਇਹਨਾਂ ਦੀ ਜਿਹੜੀਆਂ ਜੀਨਸ ਵੀ ਹੁੰਦੀਆਂ ਨੇ, ਪੈਂਟਸ ਵੀ ਹੁੰਦੀਆਂ ਨੇ, ਉਹ ਸਾਰਾ ਕੁਝ ਵੇਅਰ ਕਰਕੇ ਨਿਕਲਦਾ ਸੀ।
ਉਹ ਸਾਰਾ ਕੁਝ ਵੇਅਰ ਕਰਕੇ ਨਿਕਲਦੇ ਸੀਗੇ। ਇੱਥੇ ਥੋੜ੍ਹੇ ਕੁ ਟਾਈਮ ਦੀ ਗੱਲ ਆ, ਜਦੋਂ ਦਰਬਾਰ ਸਾਹਿਬ ਗਏ ਸੀਗੇ ਉਦੋਂ ਅਸੀਂ ਆਪ ਪਿੰਡ ਦੇਖਿਆ, ਸਾਰਾ ਕੁਝ ਐਂ ਵਧੀਆ ਕੱਪੜੇ ਪਾਏ ਸੀਗੇ, ਹੈਲਮਟ ਪਾਈ, ਸਾਰਾ ਕੁਝ ਪਾਇਆ ਸੀ। ਹੁਣ ਉੱਥੇ ਕਈ ਫੇਕ ਨਿਊਜ਼ ਦਿੰਦੇ ਆ। ਪਹਿਲੀ ਗੱਲ ਤਾਂ ਉਹਨਾਂ ਨੂੰ ਮੇਰੀ ਇਹ ਬੇਨਤੀ ਆ, ਕੋਈ ਐਂ ਫੇਕ ਨਿਊਜ਼ ਨਾ ਦਿਓ। ਜਿਹੜੇ ਹੁਣ ਰਾਜਵੀਰ ਜਵੰਦਾ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਤਾਂ ਵੱਡਾ ਹਾਦਸਾ ਹੀ ਲੱਗਦਾ ਇਹ ਵੀ ਆਹ ਕੀ ਹੋ ਗਿਆ। ਉਹ ਜਿਹੜੇ ਫੇਕ ਨਿਊਜ਼ ਪਾਉਂਦੇ ਆ, ਉਹ ਐਂ ਕਿਉਂ ਡਰਾਉਂਦੇ ਆ? ਪਹਿਲੀ ਗੱਲ ਉਹਨਾਂ ਨੂੰ ਡਰਾਉਣਾ ਨਹੀਂ ਚਾਹੀਦਾ। ਬਾਕੀ ਇਹ ਸਰਕਾਰ ਦੇ ਫਾਲਟ ਹੈਗੇ ਆ ਚ, ਜਿਵੇਂ ਹੁਣ ਰਾਜਵੀਰ ਜਵੰਦੇ ਦੀ ਬਾਈਕ ਸੀਗੀ 23 ਲੱਖ ਦੀ BMW ਵਾਲੀ, BMW ਵਾਲੀ ਬਾਈਕ ਸੀਗੀ, ਉਹ 'ਚ ਰੋਡ ਟੈਕਸ ਵੀ ਕੱਟਿਆ ਜਾਂਦਾ ਵਾ।
BMW।
ਉਹ 'ਚ ਹੁਣ ਸਰਕਾਰ ਦਾ ਬਣਦਾ ਵਾ ਵੀ ਅੱਧਾ ਰੋਡ ਰੂਡ ਦਾ ਸਾਰਾ ਕੁਝ ਵਧੀਆ ਹੋਣਾ ਚਾਹੀਦਾ ਵਾ, ਪਰ ਨਹੀਂ ਬਣਾਉਂਦੇ ਕਈ। ਹੁਣ ਦੂਜੀ ਗੱਲ ਜੇ ਆਪਾਂ ਦੇਖੀਏ, ਉੱਥੇ ਜਿਹੜੇ ਅਵਾਰਾ ਪਸ਼ੂ ਵਾਲੇ ਆ, ਅਵਾਰਾ ਪਸ਼ੂਆਂ ਦੇ ਤਾਂ ਹੁਣ ਸਰਕਾਰ ਦੀ ਬਣਦੀ ਆ, ਕਿੰਨੇ ਹੁਣ ਗਊਸ਼ਾਲਾ ਖੁੱਲ੍ਹਦੇ ਆ, ਕਿੰਨਾ ਟੈਕਸ ਕੱਟਿਆ ਜਾਂਦਾ। ਇਹ ਪਤਾ ਨਹੀਂ ਕਿਉਂ ਨਹੀਂ ਕਰਦੇ, ਇਹਨਾਂ ਨੂੰ ਕਰਨਾ ਚਾਹੀਦਾ ਵਾ। ਸਾਡੀ ਤਾਂ ਹੁਣ ਸਾਰੇ ਪਿੰਡ ਦੀ ਇੱਕ ਹੀ ਅਰਦਾਸ ਆ ਵੀ ਰਾਜਵੀਰ ਜਵੰਦੇ ਦੀ ਛੇਤੀ ਤੋਂ ਛੇਤੀ ਰਿਕਵਰੀ ਹੋਵੇ, ਵੀ ਉਹ ਸਾਡੇ 'ਚ ਆਉਣ।
ਬਹੁਤ ਵਧੀਆ ਗੱਲ ਹੈ। ਤੇ ਤੁਸੀਂ ਗੱਲ ਦੱਸ ਰਹੇ ਸੀ ਸਿੰਘ ਸਾਹਿਬ, ਤੁਸੀਂ ਕਿਹਾ ਸੀਗਾ ਵੀ ਉਹ ਸੇਵਾ ਜੇ ਉਹਨੇ ਹੜ੍ਹ ਪੀੜਤਾਂ ਦੀ ਕੀਤੀ ਆ ਤਾਂ ਉਹਨੇ ਕਿਹਾ ਵੀ ਮੇਰਾ ਨਾਂ ਨਾ ਦੱਸਿਓ। ਦੂਜੀ ਗੱਲ, ਅਸੀਂ ਵੀ ਵੀਡੀਓਜ਼ ਦੇਖੀਆਂ ਵੀ ਕਿਸਾਨ ਮੋਰਚੇ ਤੇ ਵੀ ਉਹ ਡਟਿਆ ਆਇਆ ਸੀ। ਕਿਸਾਨ ਮੋਰਚੇ ਤੇ ਇਹ ਨਹੀਂ ਵੀ ਇੱਕ ਵਾਰੀ ਗਿਆ ਤੇ ਆ ਗਿਆ ਵਾਪਸ, ਪੂਰੀ ਸਟੇਜ ਤੇ ਪੂਰਾ ਉਸਨੇ ਸਾਥ ਦਿੱਤਾ, ਸਟੇਜ ਤੇ ਬੋਲਿਆ, ਕਿਸਾਨਾਂ ਦੇ ਹੱਕ ਦੇ ਵਿੱਚ ਬੋਲਿਆ। ਤੇ ਦੂਜੀ ਗੱਲ ਹੈ, ਹੁਣ ਹੜ੍ਹਾਂ ਦੇ ਵਿੱਚ ਲੋੜ ਪਈ ਤਾਂ ਉਦੋਂ ਵੀ ਫੀਲਡ ਤੇ ਆਇਆ ਉਹ।
ਹਾਂਜੀ, ਉਹ ਤਾਂ ਜੀ ਹਮੇਸ਼ਾ ਹੀ ਕਹਿੰਦਾ ਸੀ ਵੀ ਜੋ ਵੀ ਸਮਾਜ ਪਿੰਡ ਦੇ ਵੀ ਕੰਮ ਆ, ਮੈਂ ਸਰਪੰਚ ਸਾਹਿਬ ਨੂੰ ਕਹਿਣਾ ਵੀ ਤੂੰ ਮੈਨੂੰ ਦੱਸੀ ਤੇ ਜਿਹੜਾ ਵੀ ਕੰਮ ਆ ਅੜਦਾ ਜਾਂ ਕੋਈ ਵੀ ਕੰਮਕਾਰ ਆ ਵੀ ਸਾਨੂੰ ਦੱਸਿਓ, ਵੀ ਤੁਹਾਡੇ ਨਾਲ ਅਸੀਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਰਿਹਾ ਜੀ ਹੁਣ ਤੱਕ ਵੀ ਜੀ।
ਇੱਕ ਵੀਰ ਜੀ ਘਟਨਾ, ਜਦੋਂ ਤੁਸੀਂ ਕਹਿੰਦੇ ਨੇ ਕਿਸਾਨ ਮੋਰਚਾ, ਇਹ ਕਿਸਾਨ ਮੋਰਚੇ ਵੇਲੇ ਸਟੇਜ ਤੇ ਚੜ੍ਹਿਆ ਹੋਇਆ ਸੀ ਤੇ ਕਿਸਾਨਾਂ ਦੇ ਹੱਕ 'ਚ ਗੱਲ ਕਰ ਰਹੇ ਸੀ, ਜਿੱਥੇ ਇਸ ਪਿੱਛੇ ਇਹਦੇ ਬਾਪ ਦੀ ਕਰਮ ਸਿੰਘ ਦੀ ਡੈਥ ਹੋ ਗਈ। ਇਹਨੂੰ ਸਟੇਜ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ, ਇਹਨੂੰ ਸਟੇਜ ਤੇ ਚੜ੍ਹਿਆ ਨੂੰ ਸੁਨੇਹਾ ਮਿਲਿਆ ਸੀ ਵੀ ਤੇਰੇ ਫਾਦਰ ਸਾਹਿਬ ਜੀ ਦੀ ਡੈਥ ਹੋ ਗਈ, ਪਰ ਉੱਥੇ ਸਾਰਾ ਕੰਮ ਸਾਰਾ ਨਿਪਟਾ ਕੇ ਫਿਰ ਉਹ ਪਿੰਡ ਆਇਆ ਸੀ।
ਇਹਦੇ ਫਾਦਰ ਸਾਹਿਬ ਦੀ।
ਉੱਥੇ ਇਹਨਾਂ ਨੂੰ ਸੁਨੇਹਾ ਮਿਲਿਆ ਸੀ ਜਦੋਂ ਕਿ ਇਹਨਾਂ ਦੇ ਤੁਹਾਡੇ ਭਾਈ ਪਿੱਛੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ ਤੇ ਕਿਸੇ ਨੇ ਜਾ ਕੇ ਮਾੜਾ ਜਿਹਾ ਦੱਸ ਦਿੱਤਾ। ਸਟੇਜ ਤੇ ਚੜ੍ਹੇ ਸਨ, ਸਟੇਜ ਤੇ ਗੱਲਬਾਤ ਕਰ ਰਹੇ ਸਨ ਕਿਸਾਨ ਵੀਰਾਂ ਨਾਲ, ਇਹ ਉੱਥੇ ਉਹਨਾਂ ਨੂੰ ਸੁਨੇਹਾ ਮਿਲਿਆ ਸੀ।
ਇੱਕ ਇਹ ਵੀ ਗੱਲ ਆ, ਜਦੋਂ ਇਹਦੇ ਪਿਤਾ ਜੀ ਦੀ ਡੈਥ ਹੋਈ ਸੀ Rajvir ਦੇ, ਮੈਨੂੰ ਅੱਜ ਵੀ ਯਾਦ ਹੈ, ਇਹਨੇ ਆਪ ਮੀਡੀਆ ਨੂੰ ਸੁਨੇਹਾ ਦਿੱਤਾ ਸੀਗਾ ਵੀ ਦਾਰੂ ਛੱਡ ਦਿਓ, ਸ਼ਰਾਬ ਛੱਡ ਦਿਓ। ਨਹੀਂ ਤਾਂ ਬਾਕੀ ਗਾਇਕ ਜਿਹੜੇ ਨੇ ਉਹ ਕਹਿੰਦੇ, ਉਹ ਗਾਣੇ ਗਾਉਂਦੇ ਆ ਦਾਰੂਆਂ ਤੇ, ਉਹ ਸ਼ਰਾਬ ਤੇ ਗਾਣੇ ਗਾਉਂਦੇ ਆ। ਉਹ ਸਿੱਧਾ ਸੁਨੇਹਾ ਦਿੱਤਾ ਸੀ ਵੀ ਦਾਰੂ ਜਿਹੜੀ ਹੈ, ਸ਼ਰਾਬ ਜਿਹੜੀ ਹੈ, ਕਿਸੇ ਪ੍ਰਕਾਰ ਦਾ ਨਸ਼ਾ ਜਿਹੜਾ ਛੱਡ ਦਿਓ। ਬੜੀ ਵੱਡੀ ਗੱਲ ਕਹੀ।
ਇਹ ਸੱਚੀ ਗੱਲ ਜਿਹੜੀ ਕਹਿਣੀ ਬੜੀ ਔਖੀ ਹੈ, ਕਿਉਂਕਿ ਇੰਨੀ ਸੰਗਤ ਦੇ ਵਿੱਚ ਤਕਰੀਬਨ 2000 ਬੰਦੇ ਦਾ ਇਕੱਠ ਹੈਗਾ ਸੀਗਾ। ਇੰਨਾ ਇਕੱਠ ਸਾਡੇ ਪਿੰਡ 'ਚ ਕਦੀ ਨਹੀਂ ਹੋਇਆ। ਇੰਨੇ ਇਕੱਠ ਦੇ ਵਿੱਚ ਗੱਲ ਕਹਿਣੀ ਕਿ ਮੇਰੇ ਬਾਪ ਦਾਰੂ ਪੀਤਾ ਸੀ ਉਹਨਾਂ ਨੇ ਤੇ ਨੁਕਸਾਨ ਕਰ ਲਿਆ ਆਪਣਾ ਅੰਦਰ, ਤੇ ਹੋਰ ਮੈਂ ਕਹਿੰਦਾ ਵਾ ਵੀ ਕਿਸੇ ਹੋਰ ਦਾ ਨਾ ਨੁਕਸਾਨ ਹੋਵੇ। ਇਹ ਗੱਲ Rajvir ਸਿੰਘ ਨੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਖੜ੍ਹ ਕੇ ਕਹੀ ਸੀ ਸਾਰੀ ਸੰਗਤ ਨੂੰ ਵੀ ਮੈਂ ਕਹਿੰਦਾ ਜੋ ਸਾਡੇ ਨਾਲ ਹੋਇਆ ਉਹ ਹੋਰ ਕਿਸੇ ਨਾਲ ਨਾ ਹੋਵੇ ਤੇ ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਇਹ ਦਾਰੂ ਨਾ ਪੀਵੋ, ਇਹਦਾ ਨੁਕਸਾਨ ਹੀ ਹੁੰਦਾ। ਇਹ ਐਡੀ ਵੱਡੇ ਇਕੱਠ ਦੇ ਵਿੱਚ ਗੱਲ ਕਰਨੀ ਬਹੁਤ ਮਿਹਣਾ ਹੁੰਦਾ ਇਹ ਗੱਲ ਦਾ, ਇਸ ਚੀਜ਼ ਦਾ।
ਮੰਨਣੀ ਬੜੀ ਵੱਡੀ ਗੱਲ ਹੈ ਵੀ ਮੇਰੇ ਫਾਦਰ, ਚਲੋ ਜ਼ਰੂਰ ਉਹਨੂੰ ਪਾਲਿਆ, ਉਹਨੂੰ ਸੰਸਕਾਰ ਫਾਦਰ ਨੇ ਦਿੱਤੇ ਹੋਣਗੇ, ਪਰ ਇੰਨੀ ਗੱਲ ਮੰਨਣਾ ਤੇ ਲੋਕਾਂ ਨੂੰ ਕਹਿਣਾ ਵੀ ਹਾਂ ਮੇਰੇ ਪਿਓ ਕੋਲ ਗਲਤੀ ਹੋਈ ਹੈ, ਤੁਸੀਂ ਨਾ।
ਮੰਨਣੀ ਬਹੁਤ ਵੱਡੀ ਗੱਲ। ਇਹ ਗਲਤੀ ਮੰਨਣੀ ਬੜੀ ਵੱਡੀ ਗੱਲ ਹੈ, ਕਿਉਂਕਿ ਆਮ ਤਕਰੀਬਨ ਇਹ ਗਲਤੀ ਕੋਈ ਮੰਨਦੇ ਨਹੀਂ, ਇਸ ਗਲਤੀ ਨੂੰ ਕੋਈ ਨਹੀਂ ਮੰਨਦਾ। ਉਹਨਾਂ ਨੇ ਤਾਂ ਹੋਰ ਹੀ ਗੱਲਾਂ ਕਰਕੇ ਤੇ ਉਹਨਾਂ ਨੂੰ ਸਰਦਾਰੀਆਂ ਕਰਕੇ ਤੇ ਬੜਾ ਸੋਹਣਾ, ਬੜਾ ਚੰਗੇ ਬੰਦੇ ਜੀ ਫਲਾਣ ਜੀ ਕਰਕੇ ਤੇ ਉਹਨਾਂ ਨੇ ਕਰ ਜਾਂਦੇ ਸਨ। ਖੁਦ Rajvir Singh Jawanda ਨੇ ਇਹ ਗੱਲ ਕਹੀ ਗੁਰੂ ਸਾਹਿਬ ਦੇ ਹਜ਼ੂਰੀ 'ਚ ਖੜ੍ਹ ਕੇ ਵੀ ਮੇਰੇ ਬਾਪ ਦੀ ਇਸ ਚੀਜ਼ ਕਰਕੇ ਡੈਥ ਹੋਈ ਹੈ ਤੇ ਮੈਂ ਕਹਿੰਦਾ ਵਾ ਵੀ ਹੋਰ ਕਿਸੇ ਨਾਲ ਨਾ ਇਹ ਨਾ ਹੋਵੇ, ਜੋ ਸਾਡੇ ਦੋ ਭੈਣ ਭਰਾਵਾਂ ਸੀ, ਜੋ ਸਾਡੇ ਨਾਲ ਹੋਇਆ ਹੋਰ ਕਿਸੇ ਨਾਲ ਨਾ ਹੋਵੇ। ਇਹ ਇਹਨਾਂ ਗੁਰੂ ਸਾਹਿਬ ਦੇ ਹਜ਼ੂਰੀ ਵਿੱਚ ਖੜ੍ਹ ਕੇ ਇਸ ਗੱਲ ਨੂੰ, ਇਸੇ ਗੁਰਦੁਆਰਾ ਸਾਹਿਬ, ਇਸੇ ਗੁਰਦੁਆਰਾ ਸਾਹਿਬ ਦਾਸ ਨੇ ਪਹਿਲੇ ਕੀਰਤਨ ਕੀਤਾ, ਫਿਰ ਹਜ਼ੂਰੀ ਰਾਗੀ ਦਰਬਾਰ ਸਾਹਿਬ ਦੇ ਆਏ, ਉਹਨਾਂ ਨੇ ਕੀਰਤਨ ਕੀਤਾ ਤੇ ਤਕਰੀਬਨ ਇਸ ਸਾਰੀ ਸੰਗਤ ਦੇ ਵਿੱਚ ਜਿੰਨੇ ਵੀ ਤਕਰੀਬਨ ਗਾਇਕ ਕਰਕੇ ਕਾਫੀ ਵੱਡੇ ਆਏ ਸਨ, ਉਹਨਾਂ ਵਿੱਚ ਖੜ੍ਹ ਕੇ ਉਹਨਾਂ ਨੇ ਗੱਲ ਇਸ ਨੂੰ ਮੰਨਿਆ ਵੀ ਸਾਡੇ ਬਾਪ ਕੋਲੋਂ ਗਲਤੀ ਹੋਈ ਹੈ ਤੇ ਕਿਰਪਾ ਕਰੋ ਹੋਰ ਕੋਈ ਇਹ ਗਲਤੀ ਨਾ ਕੋਈ ਕਰੇ, ਜੋ ਸਾਡੇ ਨਾਲ ਵਾਪਰਿਆ ਉਹ ਕਿਸੇ ਨਾਲ ਨਾ ਹੋਵੇ ਵਾਪਰੇ।
ਇਸੇ ਗੁਰਦੁਆਰਾ ਸਾਹਿਬ ਕੇ ਐਸੇ ਗੁਰਦੁਆਰਾ ਸਾਹਿਬ
ਇਹ Rajvir Singh ਨੇ ਗੁਰੂ ਸਾਹਿਬ ਦੇ ਹਜ਼ੂਰੀ 'ਚ ਗੱਲ ਇਹ ਮੰਨੀ ਸੀ।
ਬੜੀ ਗੱਲ ਹੈ ਨਾ, ਜਿੱਥੇ ਗੀਤ ਬਣਦੇ ਨੇ ਸ਼ਰਾਬਾਂ ਦੇ, ਉੱਥੇ ਇਹ ਗੱਲ ਕਹਿਣੀ ਤੇ ਉਹਨਾਂ ਦੇ ਮੂਹਰੇ ਵੀ ਕਹਿਣੀ, ਜਿਹੜੇ ਵਿੱਚ ਕਈ ਚਲੋ ਉਹਦੇ ਦੋਸਤ ਯਾਰ ਹੀ ਸੀਗੇ, ਉਹ ਵੀ ਵਿੱਚ ਕਈ ਗੀਤ ਇਹੋ ਜਿਹੇ ਸ਼ਰਾਬਾਂ ਵਾਲੇ ਬਣਾਉਣ ਵਾਲੇ ਜਾਂ ਕੁਝ, ਉਹਨਾਂ ਦੇ ਸਾਹਮਣੇ ਗੱਲ ਕਹਿਣੀ ਬੜੀ ਵੱਡੀ।
ਨਹੀਂ ਜੀ, ਵੇਖੋ ਉਹਨਾਂ ਨੂੰ ਤਾਂ ਚਾਹੀਦਾ, ਇਸ ਬੱਚੇ ਨੇ ਤਾਂ ਕਦੀ ਇਹੋ ਜਿਹਾ ਕੋਈ ਗੀਤ ਗਾਏ ਨਹੀਂ ਸੀ। ਅਸੀਂ ਆਪਾਂ ਤੇ ਗੀਤ ਜੇ ਸੁਣਨਾ ਵੀ ਹੈ ਤੇ ਸਾਰਾ ਪਰਿਵਾਰ ਬੈਠ ਕੇ ਆਪਾਂ ਸੁਣ ਸਕਦੇ ਸਾਂ ਜੋ ਇਹਨਾਂ ਨੇ ਗੀਤ ਇਹਨਾਂ ਨੇ ਗਾਏ। ਸੱਭਿਆਚਾਰ, ਕਿਉਂਕਿ ਇਹ ਭੰਗੜੇ ਟੀਮ ਨਾਲ ਵੀ ਜੁੜਿਆ ਹੋਇਆ ਸੀ, ਸੱਭਿਆਚਾਰ ਤਕਰੀਬਨ ਜਾਣਦਾ ਸੀ ਸਾਰਾ ਕੁਝ, ਇਹਨੂੰ ਸਾਰਾ ਕੁਝ ਪਤਾ ਸੀ ਸਾਡੇ ਪੰਜਾਬ ਦਾ ਵੀ ਸੱਭਿਆਚਾਰ ਸਾਡਾ ਕੀ ਹੈ। ਕੋਈ ਇਹੋ ਜਿਹਾ ਕਦੀ ਲੱਚਰ ਗੀਤ ਜਾਂ ਕੋਈ ਸ਼ਰਾਬਾਂ ਜਾਂ ਹਥਿਆਰਾਂ ਦਾ ਇਹਨੇ ਕਦੀ ਨਹੀਂ ਸੀ।
ਇੱਕ ਇਹ ਵੀ ਗੱਲ, ਪਰਸਨੈਲਿਟੀ ਇੰਨੀ ਸੀ ਨਾ, ਜਿਹੜਾ ਵੀ ਦੇਖਦਾ ਸੀਗਾ ਉਹ ਕਹਿੰਦਾ ਸੀ ਵੀ ਹਾਂ, ਪੱਗ ਬੜੀ ਸੋਹਣੀ ਸਜਾਈ ਹੋਈ ਹੈ। ਉਹ ਮੈਂ ਕਹਾਂਗਾ ਵੀ ਜਲਦੀ ਉੱਦਾਂ ਹੀ ਆਵੇ, ਸਟੇਜ ਤੇ ਆਵੇ, ਉੱਦਾਂ ਹੀ ਸੋਹਣੀ ਪੱਗ ਸਜਾ ਕੇ ਆਵੇ।
ਵੇਖੋ, ਕੱਦ ਕਾਠ ਦਾ ਬੱਚੇ ਦਾ ਬਹੁਤ ਲੰਮਾ, 6 ਫੁੱਟ ਤੋਂ ਤਕਰੀਬਨ ਉੱਤੇ ਹੀ ਹੋਣਾ ਕੱਦ ਬੱਚੇ ਦਾ, ਸੁਨੱਖਾ ਪੂਰਾ ਤੇ ਬੜੀ ਸੋਹਣੀ ਦਸਤਾਰ ਸਜਾਉਂਦੇ। ਜਦੋਂ ਤੁਰਦੇ ਸਨ ਪਤਾ ਲੱਗਦਾ ਸੀ ਵੀ ਰਾਜਵੀਰ ਸਿੰਘ ਜਵੰਦਾ ਹੈ। ਕਾਫੀ ਵਾਹਿਗੁਰੂ ਦੀ ਕਿਰਪਾ ਨਾਲ ਪਰਸਨੈਲਿਟੀ ਸੀ ਤੇ ਜਦੋਂ ਸਟੇਜ ਤੇ ਚੜ੍ਹਦੇ ਸਨ ਬੜੀ ਵਾਹਿਗੁਰੂ ਦੀ ਕਿਰਪਾ ਹੁੰਦੀ ਸੀ ਤੇ ਸਾਰੀ ਅਸੀਂ ਅਰਦਾਸਾਂ ਬੇਨਤੀਆਂ ਹੀ ਕਰਨੇ ਵੀ ਮੁੜ ਕੇ ਫਿਰ ਸਾਡੇ ਵਿੱਚ ਉਸੇ ਤਰ੍ਹਾਂ ਹੀ ਵਿਚਰੇ।
ਇੱਕ ਇਹ ਵੀ ਗੱਲ, ਸੂਟਡ ਬੂਟਡ ਸਰਦਾਰ ਕਹਿੰਦੇ ਹੁੰਦੇ ਸੀ ਇਹਨੂੰ ਵੀ ਸੂਟ ਬੂਟ ਪਾ ਕੇ ਐ।
ਪਰਸਨੈਲਿਟੀ ਨਾਲ ਜੀ ਇਹ ਪੂਰਾ ਹੀ ਪਹਿਲਾਂ ਤੋਂ ਨਹੀਂ ਸ਼ੌਂਕ ਸੀ ਕੱਪੜੇ ਹਾਂਜੀ, ਇਹਨੂੰ ਕੱਪੜੇ ਕੁੱਪੜੇ ਦਾ ਇਹਨੇ ਪੂਰਾ ਐਨ ਸ਼ੌਂਕ ਸੀ, ਇਹਨੂੰ ਪਰਸਨੈਲਿਟੀ ਨਾਲ ਐਨ ਪੱਗ ਪੁੱਗ, ਜਦੋਂ ਸਕੂਲ ਮੌਕੇ ਵੀ ਜਦੋਂ ਪਹਿਲਾਂ ਨਹੀਂ ਪੜ੍ਹਦਾ ਸੀ ਜੀ, ਉਦੋਂ ਵੀ ਉਹਨੇ ਪੱਗ ਪੂਰੀ ਠੋਕ ਕੇ ਬੰਨ੍ਹਣੀ।
ਕਹਿੰਦੇ ਹੈ ਨੇ ਤੇ ਕਹਿੰਦੇ ਵੀ ਰਹਿਣਗੇ।
ਰਾਜਵੀਰ ਹੋ ਆ ਗਿਆ, ਰਾਜਵੀਰ ਉਹ ਆ ਗਿਆ ਜੀ। ਹਰੇਕ ਨਾਲ ਮਿਲ ਵਰਤਣ ਵਾਲਾ ਬੰਦਾ ਸੀ ਜੀ। ਇੰਨਾ ਸਾਰੇ ਸਾਡੇ ਪਿੰਡ ਨੂੰ ਬੜਾ ਹੀ ਦੁੱਖ ਦੀ ਗੱਲ ਆ, ਸਾਡੇ ਪਿੰਡ ਨੂੰ ਕਿਉਂ ਸਾਰੇ ਸੰਸਾਰ ਨੂੰ ਜੀ।
ਕਿ ਆਪਾਂ ਚੜ੍ਹਦੀ ਕਲਾ ਦੀ ਗੱਲ ਕਰੀਏ ਵੀ ਚੜ੍ਹਦੀ, Rajvir ਨੇ ਆਪਣੇ ਇੱਥੇ ਹੀ ਆਣਾ ਦੁਬਾਰਾ, ਦੇਖਿਓ ਤੁਹਾਨੂੰ ਹੀ ਜੱਫੀ ਪਾ ਕੇ ਮਿਲੂਗਾ ਹੁਣ।
ਬਈ ਵਾਹਿਗੁਰੂ, ਅਸੀਂ ਤਾਂ ਜੀ ਗੁਰੂ ਰਾਮਦਾਸ ਦੇ ਮੂਹਰੇ ਬੇਨਤੀਆਂ ਕਰਦੇ ਹਾਂ, ਸਾਰਾ ਨਗਰ, ਸਾਰਾ ਆਪਣਾ ਦੇਸਾਂ ਪ੍ਰਦੇਸਾਂ 'ਚ ਵੀ ਸੰਗਤ ਨੂੰ ਇਹੀ ਆ ਵੀ ਅਰਦਾਸ ਬੇਨਤੀ ਕਰੋ, ਵਾਹਿਗੁਰੂ ਦੇ ਘਰੇ ਕੋਈ ਚੀਜ਼ ਦਾ ਘਾਟਾ ਨਹੀਂ। ਉਹ ਤਾਂ ਮਿੰਟਾਂ 'ਚ ਹੀ ਇਹਨੂੰ ਵੀ ਉਹ ਦੂਜਾ ਆਪਣੇ ਗਾਉਣ ਵਾਲੇ ਮਨਕੀਰਤ ਔਲਖ ਨੇ ਕਿਹਾ, ਕਹਿੰਦਾ ਵੀ ਉਹਦੀ ਵੀਡੀਓ ਦੇਖੀ ਮੈਂ, ਕਹਿੰਦਾ ਵੀ ਮੈਂ ਤਾਂ ਗੁਰੂ ਮੂਹਰੇ ਇਹੀ ਕਰੂੰਗਾ ਵੀ ਕੋਈ ਚਮਤਕਾਰ। ਮੈਂ ਰਾਤ ਦਾ ਇਦੋਂ ਪਹਿਲਾਂ ਉਹਨੇ ਉਹਦੀ ਵੀਡੀਓ ਦੇਖੀ, ਉਦੋਂ ਪਹਿਲਾਂ ਮੈਂ ਰਾਤ ਨੂੰ ਬੈਠਾ ਬੈਠਾ ਮਨ ਵਾਹਿਗੁਰੂ ਮੂਹਰੇ ਬੇਨਤੀ ਕਰਾਂ, ਮੈਂ ਕਿਹਾ ਵਾਹਿਗੁਰੂ ਤੂੰ ਇਹੋ ਜਿਹੀ ਚਮਤਕਾਰ ਕਰ ਦੇ ਵੀ ਰਾਜਵੀਰ ਉੱਠ ਕੇ ਮਿੰਟੀ ਖੜਾ ਹੋ ਜੇ, ਡਾਕਟਰ ਵੀ ਹੈਰਾਨ ਰਹਿ ਜਾਣ ਵੀ ਵਾਹਿਗੁਰੂ ਦੀ ਏਡੀ ਕਿਰਪਾ। ਮੈਂ ਉਹੀ ਮਲਕੀਤ ਨੇ ਕਿਹਾ ਵੀ ਸਾਨੂੰ ਮੂਹਰੇ ਵਾਹਿਗੁਰੂ ਕੋਈ ਐਸਾ ਚਮਤਕਾਰ ਕਰ, ਤੇਰੇ ਘਰੇ ਕਿਸੇ ਚੀਜ਼ ਦਾ ਘਾਟਾ ਨਹੀਂ, ਤੂੰ ਤਾਂ ਗੁੰਗਿਆਂ ਨੂੰ ਬੋਲਣ ਲਾ ਦਿੰਦਾ, ਜਿਹਨੇ ਅਪਾਹਜ ਆ ਉਹਨਾਂ ਨੂੰ ਘੋੜੇ ਬਣਾ ਦਿੰਦਾ ਵਾ। ਇਹ ਤਾਂ ਛੋਟਾ ਜਿਹਾ ਦੁੱਖ ਆ, ਵਾਹਿਗੁਰੂ ਆਪ ਹੀ ਕਿਰਪਾ ਕਰਨਗੇ। ਸਾਰੇ ਲੋਕਾਂ ਦੀਆਂ ਦੁਆਵਾਂ, ਦੇਸਾਂ ਪ੍ਰਦੇਸਾਂ 'ਚ ਸਾਰੇ ਲੋਕ ਭੈਣ ਭਰਾ ਜਿੰਨੇ ਵੀ ਪਿਆਰ ਕਰਦੇ ਆ, ਵੀ ਇਹੀ ਆ ਵੀ ਬੇਨਤੀ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਰਾਜਵੀਰ ਨੂੰ ਜਲਦੀ ਸਾਡੇ ਵਿੱਚ ਫੇਰ ਸਾਰੇ ਦੁਨੀਆ ਦੇ ਵਿੱਚ ਫੇਰ ਉਵੇਂ ਸਟੇਜਾਂ ਤੇ ਗਾਵੇ, ਪ੍ਰਫੁੱਲਤ ਹੋਵੇ ਜੀ।
ਬਹੁਤ ਬਹੁਤ
thank you, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਹੋਰ ਕੋਈ ਗੱਲ ਦੱਸਣਾ ਚਾਹੁੰਦੇ ਹੋ ਤਾਂ ਮੈਂ ਕੋਈ ਸਵਾਲ ਨਹੀਂ ਪੁੱਛਾਂਗਾ, ਕਿਉਂਕਿ ਇਸ ਮੌਕੇ ਤੇ ਸਵਾਲ ਕੀ ਪੁੱਛਣੇ, ਪਰ ਚੜ੍ਹਦੀ ਕਲਾ ਦੀ ਗੱਲ ਕੋਈ ਉਹਦੀ ਜਾਂ ਕੁਛ ਜਿਵੇਂ ਗੱਲ ਹੈ ਵਾ ਵੀ ਦੋਸਤ ਹੀ ਹੈ ਇੱਥੇ, ਸਾਰਿਆਂ ਦਾ ਹੀ ਇੱਕ ਦੋਸਤ ਹੈ, ਤੇ ਕੁਛ ਉਹਦੇ ਸੁਭਾਅ ਬਾਰੇ ਕੁਛ ਦੱਸਣਾ ਚਾਹੁੰਦੇ ਹੋ ਤਾਂ ਦੱਸ ਸਕਦੇ ਹੋ।
ਸੁਭਾਅ ਤਾਂ ਉਹਦਾ ਬਹੁਤ ਵਧੀਆ ਸੀ ਜੀ, ਐ ਨਹੀਂ ਜੀ ਮੇਰੇ ਨਾਲ ਵਾ, ਸਾਰਿਆਂ ਨਾਲ ਇੱਕ ਬਰਾਬਰ ਹੀ ਵਰਤਦਾ ਸੀ। ਸਾਡਾ ਮਤਲਬ ਕਿ ਸਾਡੇ ਨਾਲ ਥੋੜ੍ਹਾ ਵੱਧ ਤਿਉ ਸੀ ਉਹਦਾ, ਕਿਉਂਕਿ ਅਸੀਂ ਇਕੱਠੇ ਨਾਲ ਰਹਿੰਦੇ ਸੀ। ਇੱਥੇ ਦਾ ਘਰ ਸੀਗਾ, ਇੱਧਰ ਆਪਣਾ ਸੀਗਾ, ਖੇਡੀ ਜਾਣਾ ਉੱਥੇ ਗਰਾਊਂਡ 'ਚ ਖੇਡੀ ਜਾਣਾ ਵਾ ਵੀ ਰਾਜਵੀਰ ਹੁਣ ਤੂੰ ਬਈ ਕਿਵੇਂ ਆ।
ਹੈਲਥ ਦਾ ਵੀ ਧਿਆਨ ਰੱਖਦਾ ਸੀ ਪੂਰਾ।
ਪੂਰਾ ਜੀ, ਫਿਟਨੈਸ ਪੂਰੀ ਰੱਖਦਾ ਸੀ, ਭੱਜਣ ਵੀ ਜਾਂਦੇ ਰਹੇ ਅਸੀਂ ਤੇ ਫਿਰ ਸਿਹਤ ਦਾ ਤਾਂ ਪੂਰਾ ਧਿਆਨ ਰੱਖਦਾ ਸੀਗਾ ਜੀ। ਉਹਨੂੰ ਤਾਂ ਹੈ ਹੀ ਨਹੀਂ, ਅਣਗਹਿਲੀ ਵੀ ਨਹੀਂ ਕਰਦਾ ਜੀ। ਪਹਿਲਾਂ ਵੀ ਬੁਲਟ ਲੈ ਕੇ, ਗੱਡੀ ਲੈ ਕੇ ਜਾਂਦਾ ਰਿਹਾ ਜੀ ਬਿਲਕੁਲ ਵੀ ਐਂ ਨਹੀਂ ਦੇਖਾ ਵੀ Rajvir ਪੂਰੀ ਸਪੀਡ ਤੇ ਜਾਂਦਾ, ਨਾ, ਨਾਰਮਲ ਸਪੀਡ ਤੇ।
ਕਹਿੰਦੇ ਬੁਲਟ ਦੇ ਪਿੱਛੇ ਵੀ ਬੜੀ ਮਸ਼ਹੂਰ ਸੀ ਇਹਦਾ ਬੁਲਟ, ਤੇ ਬੁਲਟ ਦੇ ਪਿੱਛੇ ਬੱਗੀ ਜਿਹੀ ਬੰਨੀ ਹੁੰਦੀ ਸੀ ਵਿੱਚ। ਹਾਂ ਹਾਂ ਹਾਂ
ਹਾਂਜੀ ਹਾਂਜੀ, ਹਾਰਲੇ ਜੀ, ਹਾਂਜੀ ਹਾਂ, ਹਾਰਲੇ। ਉਹ ਦੇਖੋ, ਉਹ ਤੋਂ ਇਹ ਤਾਂ ਦੂਸਰਾ, ਉਹ ਤਾਂ ਉਦੋਂ ਵੀ ਵੱਡਾ ਸੀਗਾ ਜੀ। ਉਹਨੂੰ ਵੀ ਲੈ ਕੇ ਜਾਣਾ ਸੀ, ਕਹਿਣਾ Rajvir, ਮੈਂ ਇੱਕ ਦਿਨ ਮੈਂ ਕਿਹਾ ਮੈਨੂੰ ਲੈ ਚੱਲ, ਕਹਿੰਦਾ ਬਹਿ ਜਾ ਮਗਰ। ਮੈਂ ਕਿਹਾ ਯਾਰ ਮੈਂ ਤਾਂ ਡਰ ਜਿਹਾ ਲੱਗਦਾ ਵਾ। ਕਹਿੰਦਾ ਚੱਲ ਫੇਰ ਕਿਸੇ ਦਿਨ ਸਹੀ। ਮੈਂ ਕਿਹਾ ਜੀ ਚਲੋ ਠੀਕ ਆ ਜੀ। ਮਤਲਬ ਕਿ ਹੈ ਹੀ ਨਹੀਂ ਸੀ ਜੀ, ਇੰਨਾ ਵਧੀਆ ਸੁਭਾਅ ਦੇ ਮਾਲਕ ਸੀ। ਤੇ ਵਾਹਿਗੁਰੂ
ਚਲੋ ਮਾਲਕ, ਮੈਂ ਆਪਾਂ ਕਵਾਂਗਾ ਸਹੀ ਨਹੀਂ ਕਵਾਂਗੇ, ਹੈ ਕਵਾਂਗੇ ਵੀ ਹੈ ਵੈਸੇ ਸਾਡੇ ਸਾਨੂੰ ਫੇਰ ਪਿੰਡ ਵਾਪਸ ਆਊਗਾ ਉਹ ਜ਼ਰੂਰ।
ਸਾਨੂੰ ਵਿਸ਼ਵਾਸ ਆ ਜੀ ਪਰਮਾਤਮਾ ਤੇ ਆ, ਵਿਸ਼ਵਾਸ ਆ ਸਾਨੂੰ। Rajvir ਕੋਈ ਗੱਲ ਨਹੀਂ, ਬੰਦੇ ਤੇ ਦੁੱਖ ਸੁੱਖ ਆਉਂਦੇ ਹੀ ਰਹਿੰਦੇ ਆ, ਵਾਹਿਗੁਰੂ ਆਪ ਹੀ ਕਟਾਉਣ ਵਾਲਾ। ਇਨਸਾਨ ਦੇ ਨਾਲ ਜ਼ਿੰਦਗੀ ਦਾ ਧੁੱਪ ਦੇ ਨਾਲ ਛਾਂ, ਸੁੱਖ ਦੇ ਨਾਲ ਉਹ ਵੀ ਆਊਗਾ, ਪਰਮਾਤਮਾ ਨੇ ਕੱਟੇ ਜਾਣਗੇ, ਫਿਰ ਸਾਡੇ ਵਿੱਚ ਉਵੇਂ ਵਿਚਰੂਗਾ ਜੀ। ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਆ ਚੜ੍ਹਦੀ ਕਲਾ ਦੀ, ਵੀ ਚੜ੍ਹਦੀ ਕਲਾ 'ਚ ਹੀ ਰਹਿਣ।
ਸਿੰਘ ਸਾਹਿਬ, ਤੁਹਾਨੂੰ ਮਿਲਦਾ ਸੀਗਾ ਆ ਕੇ?
ਨਹੀਂ, ਆਪਣੇ ਮੇਲ ਹੈ, ਮੇਰਾ ਭਾਈ ਹੋਈ ਹੈ ਇਹ।
ਅੱਛਾ ਅੱਛਾ, ਚਲੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਸਾਰੇ ਪਿੰਡ ਨੂੰ ਮੈਂ
ਹਾਂਜੀ। ਹਾਂਜੀ।
ਠੀਕ ਆ ਜੀ।
ਕਵਾਂਗਾ ਤੁਹਾਡੀਆਂ ਅਰਦਾਸਾਂ ਕਰਕੇ ਹੀ ਅੱਜ ਵਧੀਆ ਖਬਰ ਮਿਲੀ ਹੈ, ਮੈਂ ਤਾਂ ਇਹ ਗੱਲ ਕਵਾਂ।
ਨਹੀਂ ਨਹੀਂ ਨਹੀਂ, ਚੜ੍ਹਦੀ ਕਲਾ ਲਈ, ਚੜ੍ਹਦੀ ਕਲਾ।
ਸਾਨੂੰ ਸਵੇਰ ਦਾ ਜਦੋਂ ਖਬਰ ਮਿਲੀ, ਸਾਡਾ ਮਨ ਬਹੁਤ ਖੁਸ਼ ਹੈ ਅੱਜ ਵੀ ਉਹ ਰਿਕਵਰੀ ਹੋਣੀ ਸ਼ੁਰੂ ਹੋ ਗਈ ਹੈ, ਮਤਲਬ ਠੀਕ ਹੋਣੇ ਸ਼ੁਰੂ ਹੋ ਗਏ ਨੇ। ਮੈਂ ਅਨਾਉਂਸ ਕਰਕੇ ਸਾਰੇ ਪਿੰਡ ਨੂੰ ਦੱਸਿਆ ਵੀ ਭਾਈ ਅੱਜ ਵੀ ਕਿਰਪਾ ਹੋ ਚਲੀ ਹੈ ਮਹਾਰਾਜ ਦੀ, ਅੱਜ ਕਾਫੀ ਉਹਨਾਂ ਨੂੰ ਫਰਕ ਹੈ।
ਰਿਕਵਰੀ ਹੋਣੀ।
ਤੇ ਹੋਰ ਵੀ
ਬਾਬਾ ਜੀ ਨੇ ਇਹ ਵੀ ਕਿਹਾ ਵੀ ਪਿੰਡ ਆਪਣੇ ਘਰ ਦੇ ਵਿੱਚ ਸਾਰੇ ਬੱਚਿਆਂ ਨੂੰ, ਮਾਤਾਵਾਂ ਨੂੰ ਬਈ ਪਾਠ ਅਰਦਾਸ ਘਰੇ ਬਹਿ ਕੇ ਕਰੋ। ਸਾਰੇ ਪਿੰਡ ਨੂੰ ਅਪੀਲ ਕੀਤੀ ਆ, ਸਾਰਾ ਪਿੰਡ ਬੱਚੇ ਕਰਦੇ ਆ ਜੀ, ਜੋ ਵੀ ਪਾਠ ਕਰਦੇ ਆ ਸਾਰੇ, ਬਾਬਾ ਜੀ ਨੇ ਦੱਸਿਆ ਵਾ।
ਤੇ ਮੈਨੂੰ ਉਮੀਦ ਹੈ ਵੀ ਸਾਰਾ ਪਿੰਡ ਤੇ ਸਾਰਾ ਉਹਦੇ ਚਾਹਣ ਵਾਲੇ ਆਪਾਂ ਸਾਰੇ ਘਰ 'ਚ ਪਾਠ ਕਰਕੇ ਅਰਦਾਸਾਂ ਕਰ ਰਹੇ ਹੋਣਗੇ।
ਹਾਂਜੀ।
ਮੈਂ ਸਾਰਿਆਂ ਦਾ ਧੰਨਵਾਦ ਕਰਨਾ ਵਾ ਵੀ ਵਾਹਿਗੁਰੂ ਕਿਰਪਾ ਕਰਨ, ਸਾਡਾ Rajvir Jawanda ਛੇਤੀ ਤੋਂ ਛੇਤੀ ਠੀਕ ਹੋ ਕੇ ਸਾਡੇ ਫਿਰ ਵਿੱਚ ਫਿਰ ਵਿਚਰੇ। ਇਹ ਸਾਰਿਆਂ ਦੀ ਮੈਂ ਅਪੀਲ ਮੇਰੀ ਕਰਦਾ।
ਤਾਂ ਬਾਈ ਸਾਨੂੰ ਕੁਝ ਦੱਸਣਾ ਚਾਹੁੰਦਾ ਸੀਗਾ। ਬਾਈ ਜੀ, ਕੀ ਮੈਸੇਜ ਦੇਣਾ ਚਾਹ ਰਹੇ ਸੀ?
ਜਦੋਂ ਉਹਨਾਂ ਦੇ ਫਾਦਰ ਸਾਹਿਬ ਦਾ ਇੱਥੇ ਭੋਗ ਸੀ, ਉਹਨਾਂ ਨੇ ਇੱਕ ਬਹੁਤ ਸੋਹਣੀ ਐਗਜ਼ਾਮਪਲ ਦਿੱਤੀ ਸੀਗੀ ਸਾਨੂੰ। ਕਹਿੰਦੇ ਆਪਾਂ ਘਰਾਂ 'ਤੇ ਇੰਨਾ ਪੈਸਾ ਲਾ ਦਿੰਦੇ ਹਾਂ, ਆਪਾਂ ਸਰੀਰ ਨੂੰ ਕਿਉਂ ਨਹੀਂ ਸਾਂਭਦੇ? ਉਹ ਕਹਿੰਦੇ ਕਿ ਹੁਣ ਮੇਰੇ ਪਿਓ ਤੋਂ ਗਲਤੀ ਹੋ ਗਈ ਵੀ ਉਹ ਇੰਨਾ ਦਾਰੂ ਪੀਂਦੇ ਸੀਗੇ, ਤੁਸੀਂ ਨਾ ਇਹ ਗਲਤੀ ਕਰੋ। ਆਪਾਂ ਜੇ ਘਰਾਂ 'ਤੇ ਇੰਨਾ ਪੈਸਾ ਲਾਉਂਦੇ ਹਾਂ, ਆਪਾਂ ਸਰੀਰ ਨੂੰ ਕਿਉਂ ਨਹੀਂ ਸਾਂਭਦੇ? ਸਰੀਰ 'ਤੇ ਵੀ ਪੈਸਾ ਲਾਓ, ਵਧੀਆ ਖੁਰਾਕ ਖਾਓ, ਜਿੰਮ ਜਾਓ ਅਤੇ ਸਰੀਰ ਸਾਂਭੋ।
ਗੁਰਬਾਣੀ ਦੇ ਵਿੱਚ ਵੀ ਸਰੀਰ ਨੂੰ ਹਰਮੰਦਰ ਕਿਹਾ ਗਿਆ ਵੀ ਜੋ ਵੀ ਹੈ, ਇਹ ਵੀ ਗੱਲ ਕਹੀ ਗਈ ਹੈ ਵੀ ਜੋ ਵੀ ਹੈ ਉਹ ਤੁਹਾਡੇ ਅੰਦਰ ਹੀ ਹੈ ਸਭ ਕੁਝ, ਤਾਂ ਸਰੀਰ ਨੂੰ ਸਾਂਭਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਸਿਹਤ ਸਹੀ ਰਹੂਗੀ, ਤੁਸੀਂ ਜੇ ਗੁਰਬਾਣੀ ਵੀ ਪੜ੍ਹੋਗੇ ਉਹ ਵੀ ਤੁਹਾਡਾ ਸਰੀਰ ਸਹੀ ਰਹੂਗਾ, ਤੇ ਦੂਜੇ ਪਾਸੇ ਤੁਹਾਨੂੰ ਜਿਹੜੀ ਆ ਉਹ ਵਰਕਆਊਟ ਵੀ ਕਰਨਾ ਚਾਹੀਦਾ। ਤੇ ਜੇ ਹਰਮੰਦਰ ਹੀ ਆ ਤੇ ਨਾ ਇਹਦੇ ਸ਼ਰਾਬ ਜਾਊਗੀ, ਨਾ ਇਹਦੇ 'ਚ ਕੋਈ ਨਸ਼ਾ ਜਾਊਗਾ।
ਉਹ ਵੀ ਨਸ਼ਿਆਂ ਤੋਂ ਬਹੁਤ ਖਿਲਾਫ ਸੀ। ਜਿਵੇਂ ਬਾਕੀ ਸਿੰਗਰ ਆ, ਉਹ ਹਜੇ ਫੇਰ ਜਿਵੇਂ ਥੋੜ੍ਹੇ ਕੋਈ ਹੋ ਜਾਂਦਾ ਅਫੀਮ ਨੂੰ ਪ੍ਰਮੋਟ ਕਰਦਾ, ਕੋਈ ਦਾਰੂ ਨੂੰ ਪ੍ਰਮੋਟ ਕਰਦਾ, ਉਹ ਜਮਾਂ ਨਹੀਂ ਹੈ, ਇੱਕ ਵੀ ਗਾਣਾ ਨਹੀਂ ਕੱਢਿਆ ਉਹਨੇ ਐਂ ਪ੍ਰਮੋਟ ਕਰਦੇ ਨਸ਼ੇ ਨੂੰ।
ਹਾਂ, ਆਹ ਬੜੀ ਸੋਹਣੀ ਗੱਲ।
ਉਹਨਾਂ ਨੇ ਐਗਜ਼ਾਮਪਲ ਇਹ ਬਹੁਤ ਸੋਹਣੀ ਦਿੱਤੀ ਸੀਗੀ ਜੋ ਉਹਨਾਂ ਦੇ ਫਾਦਰ ਸਾਹਿਬ ਦਾ ਭੋਗ ਸੀ, ਕਹਿੰਦੇ ਆਪਾਂ ਘਰਾਂ 'ਤੇ ਇੰਨਾ ਪੈਸਾ ਲਾਉਂਦੇ ਹਾਂ, ਆਪਾਂ ਸਰੀਰ 'ਤੇ ਕਿਉਂ ਨਹੀਂ ਲਾਉਂਦੇ? ਉਹਨਾਂ ਦਾ ਆਪਦਾ ਬਹੁਤ ਇੰਟਰਸਟ ਸੀਗਾ ਸਰੀਰ ਨਾਲ, ਉਹ ਆਪ ਜਿੰਮ ਜਾਂਦੇ ਸੀਗੇ, ਇੱਥੇ ਚੌਂਕੀ ਮਾਨ ਜਿੰਮ ਜਾਂਦੇ ਰਹੇ ਆ, ਜਗਰਾਉਂ ਆਪਣੇ ਗੋਲਡ ਜਿੰਮ ਆ ਉੱਥੇ ਜਾਂਦੇ ਰਹੇ ਆ। ਕਈ ਮੁੰਡੇ ਹੁਣ ਦੱਸਦੇ ਆ ਵੀ ਗੋਲਡ ਜਿੰਮ ਜਾਂਦੇ ਸੀਗੇ, ਸੁਭਾਅ ਬਹੁਤ ਵਧੀਆ ਸੀ, ਉਹਨਾਂ ਨਾਲ ਜਿੰਮ ਲਾਉਂਦੇ ਸੀ। ਜੋ ਪਹਿਲਾਂ ਆਰਟਿਸਟ ਨਹੀਂ ਸੀਗੇ, ਉਹ ਕਲਾਕਾਰ ਨਹੀਂ ਸੀਗੇ, ਉਹਨਾਂ ਨਾਲ ਜਿੰਮ ਲਾਉਂਦੇ ਹੁੰਦੇ ਸੀ ਉਹ।
ਪਿੰਡ ਵਾਸੀ ਇਹ ਗੱਲ ਕਹਿ ਰਹੇ ਆ ਵੀ ਉਮੀਦ ਆ, ਤੇ ਅਸੀਂ ਵੀ ਇੱਕ ਗੱਲ ਵੀ ਕਹਿ ਦਿੰਦੇ ਆ, ਉਮੀਦ ਤੇ ਦੁਨੀਆ ਕਾਇਮ ਹੈ, ਸਾਰੀ ਦੁਨੀਆ ਉਮੀਦ ਤੇ ਚੱਲਦੀ ਪਈ ਆ, ਤੇ Rajvir Jawanda ਜਿਹੜਾ ਕਿਉਂ ਨਹੀਂ ਠੀਕ ਹੋ ਸਕਦਾ? ਤੇ ਅਰਦਾਸ ਦੇ ਵਿੱਚ ਤਾਂ ਸ਼ਕਤੀ ਆਪ ਸਭ ਨੂੰ ਪਤਾ, ਇਤਿਹਾਸ ਆਪ ਸਭ ਨੂੰ ਪਤਾ ਵੀ ਅਰਦਾਸ ਦੇ ਵਿੱਚ ਕਿੰਨੀ ਸ਼ਕਤੀ ਆ, ਕਿੰਨੀਆਂ ਜੰਗਾਂ ਜਿਹੜੀਆਂ ਨੇ ਉਸੇ ਅਰਦਾਸ ਕਰਕੇ ਜਿੱਤੀਆਂ ਨੇ। ਤਾਂ ਹੁਣ Rajvir Jawanda ਵੀ ਆਪਣੀ ਜਿਹੜੀ ਹੈ ਉਹ ਜੰਗ ਅਰਦਾਸ ਕਰਕੇ ਜਿੱਤ ਕੇ ਆਊਗਾ, ਇਹ ਸਾਰਾ ਪਿੰਡ ਕਹਿ ਰਿਹਾ। ਤੇ ਪਿੰਡ ਜਿਹੜਾ ਉਹ ਚੜ੍ਹਦੀ ਕਲਾ ਦੇ ਵਿੱਚ ਹੈ। ਤੇ ਮੈਂ ਸਾਰੀ ਜਿੰਨੇ ਵੀ ਸਾਨੂੰ ਲੋਕ ਦੇਖ ਰਹੇ ਆ, ਵਿਊਅਰਸ ਦੇਖ ਰਹੇ ਆ, ਤਾਂ ਤੁਸੀਂ ਵੀ ਚੜ੍ਹਦੀ ਕਲਾ ਦੇ ਵਿੱਚ ਰਹੋ, ਕਿਉਂਕਿ ਇਸ ਸਮੇਂ ਉਹ ਚੜ੍ਹਦੀ ਕਲਾ ਦੀ ਜ਼ਰੂਰਤ ਹੈ। ਅੱਜ ਪੂਰਾ ਪੰਜਾਬ ਜਿਹੜਾ ਹੈ ਉਸ ਦੇ ਲਈ ਅਰਦਾਸ ਕਰ ਰਿਹਾ, ਤਾਂ ਇਦਾਂ ਹੀ ਅਰਦਾਸ ਕਰਦੇ ਰਹੋ। ਅਤੇ ਪਹਿਲਾਂ ਵੀ ਮੈਂ ਤੁਹਾਨੂੰ ਕਿਹਾ ਸੀ, ਪਹਿਲੀ ਵੀਡੀਓ ਦੇ ਵਿੱਚ ਵੀ ਕਿਹਾ ਸੀ ਵੀ ਸਾਰੇ ਘਰਾਂ ਦੇ ਵਿੱਚ ਬੈਠੇ ਗੁਰਬਾਣੀ ਪੜ੍ਹੋ, ਅਤੇ ਜੇ ਕਿਸੇ ਨੂੰ ਗੁਰਬਾਣੀ ਪੜ੍ਹਨੀ ਨਹੀਂ ਆਉਂਦੀ, ਪਾਠ ਕਰਨਾ ਨਹੀਂ ਆਉਂਦਾ, ਤਾਂ 5 ਮੂਲ ਮੰਤਰ ਦੇ ਪਾਠ ਜਿਹੜੇ ਆ ਜ਼ਰੂਰ ਕਰੋ ਅਤੇ ਉਸ ਤੋਂ ਬਾਅਦ ਅਰਦਾਸ ਜ਼ਰੂਰ ਕਰੋ। ਤਾਂ ਮੈਂ ਕਹਾਂਗਾ ਹੁਣ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਕੁੰਵਰਜੋਤ ਸਿੰਘ।